ਘਰ ਘਰ ਚੱਲਦੀ ਇੱਕੋ ਗੱਲ, ਟਰੰਪ ਕਰਦਾ ਮਸਲੇ ਹੱਲ, ਵੀ ਇਹ ਸਰਪੰਚ ਦੇ ਸਿਰ ਦੇ ਉੱਤੇ ਪੱਗ ਬੰਨੀ ਵੀ ਹੈ। ਜੇ ਅਸੀਂ ਉਹਨੂੰ ਸਰਪੰਚੀ ਦੇਤੀ, ਅਸੀਂ ਉਹਨੂੰ ਕਹਿੰਦਾ ਜੋ ਮਰਜ਼ੀ ਹੈ ਕਰ, ਤੇ ਭਾਈ ਉਹ ਮਹਾਮਾਲਕ ਹੈ। ਸਾਡੇ ਜਿਹੜੇ ਪ੍ਰਭੂ ਆ ਉਹ ਇਸ ਦੇਸ਼ ਦੇ ਮਾਲਕ ਸਮਝਦੇ ਆ, ਲੇਕਿਨ ਉਹ ਮਹਾਮਾਲਕ ਸਮਝਦਾ ਕਿ ਭਾਰਤ ਤੇ ਪਾਕਿਸਤਾਨ ਦੋਨੇ ਜਿਹੜੇ ਆ ਮੇਰੇ ਮੁਤਾਬਕ ਚੱਲਣਗੇ, ਜਿਵੇਂ ਮੈਂ ਕਹੂੰਗਾ। ਪਰ ਜੇ ਅਸੀਂ ਸਰੈਂਡਰ ਹੀ ਕਰੀ ਜਾਵਾਂਗੇ, ਕੀ ਹੈ? ਹੁਣ ਇੱਥੇ ਇੱਕ ਮਰਦ ਦਾ ਤੇ ਔਰਤ ਦਾ ਮੁਕਾਬਲਾ ਕਰ ਲਓ। ਇੰਦਰਾ ਗਾਂਧੀ ਇੱਕ ਔਰਤ ਸੀ ਜਿਹਨੇ ਨਿਕਸਨ ਨੂੰ ਕਹਿੰਦਾ ਵੀ ਜਾ ਜਿਹੜਾ ਕੁਝ ਕਰਨਾ ਕਰ ਲਾ, ਮੈਨੂੰ ਕੋਈ ਪਰਵਾਹ ਨਹੀਂ। ਤੇ ਸਾਡੇ ਪ੍ਰਧਾਨ ਮੰਤਰੀ ਸਾਹਿਬ ਨੂੰ ਜੋ ਕੁਝ ਇੰਦਰਾ ਗਾਂਧੀ ਨੇ ਖੱਟ ਕੇ ਦਿੱਤਾ ਸੀ, ਇਹਨਾਂ ਨੇ ਉਹ ਵੀ ਕਹਿਤਾ ਵੀ ਤੁਸੀਂ ਦਖਲ ਦੇਣੀ ਤਾਂ ਦੇ ਲਓ, ਕਿ ਜਿਵੇਂ ਕਹੋਗੇ ਮਾਈ ਬਾਪ ਅਸੀਂ ਉਵੇਂ ਹੀ ਕਰਾਂਗੇ। ਤੇ ਸਾਡੇ ਤਾਂ ਪ੍ਰਧਾਨ ਮੰਤਰੀ ਸਾਹਿਬ ਦੀ ਛਾਤੀ 56 ਇੰਚ ਹੈ। ਸਾਡੇ ਪ੍ਰਧਾਨ ਮੰਤਰੀ ਸਾਹਿਬ ਉਸ ਵੇਲੇ ਵਿਦੇਸ਼ ਵਿੱਚ ਸੀ ਤੇ ਜਦੋਂ ਪ੍ਰਧਾਨ ਮੰਤਰੀ ਸਾਹਿਬ ਭਾਰਤ ਦੇ ਵਿੱਚ ਆਉਂਦੇ ਐ, ਅਗਲੇ ਦਿਨ ਦੀ ਆਲ ਪਾਰਟੀ ਮੀਟਿੰਗ ਜਾਣ ਦੀ ਬਜਾਏ ਬਿਹਾਰ ਚਲੇ ਗਏ। ਬਿਹਾਰ ਦੇ ਵਿੱਚ ਕਿਉਂਕਿ ਇਲੈਕਸ਼ਨਾਂ ਆ ਗਈਆਂ ਅੱਗੇ, ਪ੍ਰਧਾਨ ਮੰਤਰੀ ਸਾਹਿਬ ਨੇ ਇਲੈਕਸ਼ਨ ਰੈਲੀ ਨੂੰ ਜ਼ਿਆਦਾ ਤਰਜੀਹ ਦਿੱਤੀ। ਉੱਥੇ ਪ੍ਰਧਾਨ ਮੰਤਰੀ ਸਾਹਿਬ ਨੇ ਇਹ ਕਿਹਾ ਕਿ ਜਿਨ੍ਹਾਂ ਲੋਕਾਂ ਨੇ ਸਾਡੇ ਇਹ 26 ਬੰਦੇ ਮਾਰੇ ਐ, ਉਹਨਾਂ ਨੂੰ ਅਜਿਹੀ ਮਿਸਾਲੀ ਸਜ਼ਾ ਦੇਵਾਂਗੇ, ਅਜਿਹੀ ਮਿਸਾਲੀ ਸਜ਼ਾ ਦੇਵਾਂਗੇ ਕਿ ਦੁਨੀਆ ਯਾਦ ਰੱਖੂ। ਹੁਣ ਸਵਾਲ ਇਹ ਪੈਦਾ ਹੁੰਦਾ ਕਿ ਜੰਗਬੰਦੀ ਤਾਂ ਹੋ ਗਈ। ਪਹਿਲੀ ਗੱਲ ਤਾਂ ਮੈਂ ਇਹਨੂੰ ਜੰਗਬੰਦੀ ਨਹੀਂ ਕਹੂੰਗਾ, ਇਹਨੂੰ ਆਪਾਂ ਸੀਜ਼ਫਾਇਰ ਕਹਿਣ ਵਾਲੀ ਵੀ ਗੱਲ ਨਹੀਂ ਬਣਦੀ। ਸੀਜ਼ਫਾਇਰ ਉਦੋਂ ਹੁੰਦੀ ਹੈ ਜਦੋਂ ਲੜਾਈ ਸ਼ੁਰੂ ਹੋ ਜਾਏ। ਅਜੇ ਲੜਾਈ ਤਾਂ ਸ਼ੁਰੂ ਨਹੀਂ ਹੋਈ। ਬਕਾਇਦਾ ਤੌਰ ਦੇ ਉੱਤੇ ਨਾ ਤਾਂ ਭਾਰਤ ਨੇ ਨਾ ਪਾਕਿਸਤਾਨ ਨੇ ਇਹ ਤਾਂ ਕਿਹਾ ਹੀ ਨਹੀਂ ਕਿ ਜੰਗ ਲੱਗੀ। ਇਸ ਵੇਲੇ ਜਿਹੜੀ ਹੈਗੀ ਅਸੀਂ ਖੱਟਿਆ ਕੁਛ ਨਹੀਂ, ਅਸੀਂ ਇੱਕ ਤੀਜੀ ਧਿਰ ਹੈ ਜਿਹੜੀ ਤੀਜੀ ਤਾਕਤ ਆ ਉਹਦੀ ਦਖਲਅੰਦਾਜ਼ੀ ਮੰਨ ਲਈ। ਉਸ ਵੇਲੇ ਅਮਰੀਕਾ ਦਾ ਪ੍ਰੈਜ਼ੀਡੈਂਟ ਨਿਕਸਨ ਹੁੰਦਾ ਸੀ। ਨਿਕਸਨ ਨੇ ਕੋਸ਼ਿਸ਼ ਕੀਤੀ ਇੰਦਰਾ ਗਾਂਧੀ ਨੂੰ ਜਰਕਾਉਣ ਦੀ, ਲੇਕਿਨ ਇੰਦਰਾ ਗਾਂਧੀ ਅੱਗੋਂ ਹੋ ਪਈ ਸੀ ਔਰ ਨਿਕਸਨ ਨੇ ਸੱਤਵਾਂ ਬੇੜਾ ਬੰਗਾਲ ਦੀ ਖਾੜੀ ਵੱਲ ਭੇਜਣ ਦਾ ਐਲਾਨ ਕਰਤਾ ਸੀ। ਇੰਦਰਾ ਗਾਂਧੀ ਨੇ ਨਾਲ ਦੀ ਨਾਲ ਹੀ ਸੋਵੀਅਤ ਯੂਨੀਅਨ, ਜਿਹੜਾ ਅੱਜ ਦਾ ਰੂਸ ਹੈ, ਇਹਦਾ ਪਹਿਲਾ ਨਾਂ ਜਿਹੜਾ ਸੋਵੀਅਤ ਯੂਨੀਅਨ ਸੀ, ਉਹਦੇ ਨਾਲ ਇੱਕ ਸਮਝੌਤਾ ਕੀਤਾ। ਉਹਨਾਂ ਦੀਆਂ ਪਣਡੁੱਬੀਆਂ ਨੇ ਜਦੋਂ ਆਪਦਾ ਸਿਰ ਤਾਂਹ ਕੱਢਿਆ ਨਾ ਹਿੰਦ ਮਹਾਸਾਗਰ 'ਚ, ਅਮਰੀਕਾ ਨੂੰ ਨਾਲ ਦੀ ਨਾਲ ਪਤਾ ਲੱਗ ਗਿਆ ਕਿ ਸਾਡੇ ਜਿਹੜੇ ਹੱਥ ਹੈ ਨਾ ਇਹ ਡਾਢਿਆਂ ਨਾਲ ਮਿਲ ਗਏ ਹੁਣ ਔਰ ਇਹ ਸਾਨੂੰ ਇਹਦਾ ਖਮਿਆਜਾ ਭੁਗਤਣਾ ਪਊ, ਤੇ ਉਹਨਾਂ ਨੇ ਵਾਪਸ ਮੁੜ ਗਏ ਸੀ। ਇਹਦੇ 'ਚ ਮੇਰਾ ਇਹ ਮੰਨਣਾ ਵੀ ਜੇ ਕਿਤੇ ਇੰਦਰਾ ਗਾਂਧੀ ਨੇ ਦਰਬਾਰ ਸਾਹਿਬ ਤੇ ਹਮਲਾ ਨਾ ਕੀਤਾ ਹੁੰਦਾ, ਅੱਜ ਨਾਅਰੇ ਲੱਗ ਰਹੇ ਹੁੰਦੇ ਸੀ ਕਿ ਐਵੇਂ ਨਹੀਂ ਦੁਨੀਆ ਪੂਜਦੀ ਇੰਦਰਾ ਤੇਰੀ ਤਸਵੀਰ ਨੂੰ। ਜਦੋਂ 1971 ਦੀ ਜੰਗ ਅਸੀਂ ਜਿੱਤੀ ਹੈ, ਉਸ ਜੰਗ ਦੇ ਵਿੱਚ ਅਸੀਂ ਬਹੁਤ ਵੱਡੀ ਪ੍ਰਾਪਤੀ ਕੀਤੀ ਸੀ। ਨਾਲ ਹੀ ਅਸੀਂ ਉਹਦੇ ਦੋ ਟੁਕੜੇ ਕਰਤੇ ਤੇ 93,000 ਬੰਦਾ ਉਹਨਾਂ ਦਾ ਜਿਹੜਾ ਹੈਗਾ ਸੀ ਕੈਦੀ ਬਣਾ ਲਿਆ ਆਪਦਾ। ਔਰ ਬਾਅਦ ਦੇ ਵਿੱਚ ਜਿਹੜੀ ਹੈ ਫਿਰ ਸ਼ਿਮਲਾ ਸਮਝੌਤਾ ਹੁੰਦਾ ਹੈ 1972 ਦੇ ਵਿੱਚ। ਸ਼ਿਮਲਾ ਸਮਝੌਤੇ ਦੇ ਵਿੱਚ ਦੋਨਾਂ ਦੇਸ਼ਾਂ ਨੇ, ਸਾਡੇ ਵਾਲੇ ਪਾਸਿਓਂ ਦੇਸ਼ ਦੀ ਪ੍ਰਧਾਨ ਮੰਤਰੀ ਇੰਦਰਾ ਗਾਂਧੀ ਤੇ ਉਧਰਲੇ ਪਾਸਿਓਂ ਜ਼ੁਲਫਕਾਰ ਅਲੀ ਭੁੱਟੋ, ਇਹਨਾਂ ਨੇ ਇੱਕ ਸਮਝੌਤਾ ਸਹੀਬੰਦ ਕੀਤਾ। ਸਮਝੌਤੇ ਦੀਆਂ ਮੱਦਾਂ ਤਾਂ ਹੋਰ ਵੀ ਹੈ, ਲੇਕਿਨ ਉਹਦੇ ਵਿੱਚ ਇੱਕ ਮਹੱਤਵਪੂਰਨ ਮੱਦ ਇਹ ਹੈ ਕਿ ਅਤੀਤ ਦੇ ਵਿੱਚ ਜੋ ਹੋਇਆ ਸੋ ਹੋਇਆ, ਅਗਾਂਹ ਨੂੰ ਜੇ ਕੋਈ ਝਗੜਾ ਝਾਟਾ ਆਉਂਦਾ ਹੈ, ਜੇ ਕੋਈ ਮਤਭੇਦ ਪੈਦਾ ਹੁੰਦੇ ਹੈ, ਤਾਂ ਇਹਨਾਂ ਮਤਭੇਦਾਂ ਦਾ ਨਿਪਟਾਰਾ ਜਿਹੜਾ ਹੈਗਾ ਉਹ ਅਸੀਂ ਆਪਸ ਵਿੱਚ ਬੈਠ ਕੇ ਕਰਾਂਗੇ, ਕਿਸੇ ਤੀਜੀ ਤਾਕਤ ਨੂੰ ਬਰਦਾਸ਼ਤ ਨਹੀਂ ਕਰਾਂਗੇ।
ਸਤਿ ਸ਼੍ਰੀ ਅਕਾਲ, ਤੁਸੀਂ ਜੁੜੇ ਹੋ RMB television ਦੇ ਨਾਲ। ਮੈਂ ਸੁਰਿੰਦਰ ਕੰਬੋਜ। ਗੱਲ ਕਰਦੇ ਹਾਂ ਭਾਰਤ ਪਾਕਿਸਤਾਨ ਜੰਗਬੰਦੀ ਬਾਰੇ, ਜੋ ਕਿ ਅਮਰੀਕੀ ਰਾਸ਼ਟਰਪਤੀ ਦੇ ਵਿਚੋਲਗੀ ਤੋਂ ਬਾਅਦ ਇਹ ਸਹਿਮਤੀ ਹੁੰਦੀ ਹੈ। ਗੱਲਬਾਤ ਕਰਦੇ ਹਾਂ, ਸਾਡੇ ਨਾਲ ਨੇ ਸੀਨੀਅਰ ਪੱਤਰਕਾਰ ਬਖਤੌਰ ਸਿੰਘ ਢਿੱਲੋਂ ਜੀ। ਢਿੱਲੋਂ ਸਾਹਿਬ, ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ।
ਢਿੱਲੋਂ ਸਾਹਿਬ, ਕਿਵੇਂ ਦੇਖਦੇ ਹੋ, ਦੋ ਦੇਸ਼ਾਂ ਦੇ ਮਸਲੇ ਵਿਚਕਾਰ ਤੀਸਰੇ ਦੇਸ਼ ਦਾ ਰਾਸ਼ਟਰਪਤੀ ਵਿੱਚ ਆਉਂਦਾ ਹੈ, ਇਸ ਦੇ ਪਿੱਛੇ ਕੀ ਕਾਰਨ ਹੋ ਸਕਦਾ ਹੈ?
ਪਹਿਲੀ ਗੱਲ ਤਾਂ ਸੁਰਿੰਦਰ ਜੀ ਇਹ ਹੈ ਕਿ ਇਹ ਜੰਗ ਪਹਿਲੀ ਨਹੀਂ, ਕਈ ਝੜਪਾਂ ਹੋ ਚੁੱਕੀਆਂ ਤੇ ਕਈ ਜੰਗਾਂ ਹੋ ਚੁੱਕੀਆਂ। ਕਿਸੇ ਜ਼ਮਾਨੇ ਦੇ ਵਿੱਚ ਕਸ਼ਮੀਰ ਸਾਂਝੇ ਭਾਰਤ ਦਾ ਹਿੱਸਾ ਹੁੰਦਾ ਸੀ, ਲੇਕਿਨ 1947 ਚ ਜਦੋਂ ਇਹ ਦੇਸ਼ ਆਜ਼ਾਦ ਹੋਇਆ, ਉਦੋਂ ਅੰਗਰੇਜ਼ਾਂ ਨੇ ਜਿਹੜਾ ਤਾਂ ਉਹਨਾਂ ਦੇ ਕੰਟਰੋਲ ਵਾਲਾ ਰਕਬਾ ਸੀ, ਦੇਸ਼ ਸੀ, ਉਹਨੂੰ ਤਾਂ ਉਹਨਾਂ ਨੇ ਦੋ ਹਿੱਸਿਆਂ 'ਚ ਵੰਡਤਾ ਸੀ, ਭਾਰਤ ਤੇ ਪਾਕਿਸਤਾਨ। ਤੇ ਜਿਹੜੀਆਂ ਦੇਸੀ ਰਿਆਸਤਾਂ ਸੀ, ਦੇਸੀ ਰਿਆਸਤਾਂ ਨੂੰ ਉਹਨਾਂ ਨੇ ਰਾਈਟ ਦਿੱਤਾ ਸੀ ਕਿ ਜਿਹੜੇ ਪਾਸੇ ਮਰਜ਼ੀ ਹੈ ਚਲੇ ਜਾਓ, ਜੇ ਭਾਰਤ ਨਾਲ ਜਾਣਾ ਹੈ ਤਾਂ ਉਧਰ ਚਲੇ ਜਾਓ, ਜੇ ਪਾਕਿਸਤਾਨ ਨਾਲ ਜਾਣਾ ਉਧਰ ਚਲੇ ਜਾਓ, ਅਗਰ ਤੁਸੀਂ ਇੰਡੀਪੈਂਡੈਂਟ ਰਹਿਣਾ ਚਾਹੁੰਦੇ ਹੋ ਤਾਂ ਇੰਡੀਪੈਂਡੈਂਟ ਵੀ ਰਹਿ ਸਕਦੇ ਹੋ। ਲਗਭਗ 560 ਰਿਆਸਤਾਂ ਸੀ ਭਾਰਤ ਦੀਆਂ, ਤੇ ਉਹਨਾਂ ਰਿਆਸਤਾਂ ਦੇ ਵਿੱਚੋਂ ਬਹੁ ਗਿਣਤੀ ਰਿਆਸਤਾਂ ਨਹੀਂ, ਲਗਭਗ ਸਾਰੀਆਂ ਨੇ ਇਹ ਫੈਸਲਾ ਕਰ ਲਿਆ ਸੀ ਕਿ ਅਸੀਂ ਭਾਰਤ ਨਾਲ ਰਵਾਂਗੇ, ਜਿਹੜੀਆਂ ਭਾਰਤ ਦੇ ਇਧਰਲੇ ਹਿੱਸੇ ਸੀ। ਉਧਰਲੇ ਪਾਸੇ ਮੈਨੂੰ ਨਹੀਂ ਪਤਾ ਕੋਈ ਰਿਆਸਤਾਂ ਸੀਗੀਆਂ ਜਾਂ ਨਹੀਂ ਸੀਗੀਆਂ, ਪਰ ਮੈਨੂੰ ਇੱਥੋਂ ਦੀ ਜਾਣਕਾਰੀ ਹੈਗੀ ਹੈ, ਆਪਣਾ ਜਿਹੜਾ ਅੱਜ ਦਾ ਇੰਡੀਆ ਹੈ, ਕਿ ਉਹ ਰਿਆਸਤਾਂ ਇੱਥੇ ਸੀ। ਔਰ ਮੈਨੂੰ ਜਾਣਕਾਰੀ ਜਿਹੜੀ ਜਿੰਨੀ ਕੁ ਹਾਸਲ ਹੋਈ ਹੈ ਕਿ ਉਹਨਾਂ ਦਿਨਾਂ ਦੇ ਵਿੱਚ ਮਹਾਰਾਜਾ ਪਟਿਆਲਾ ਜਿਹੜਾ ਸੀ, ਰਿਆਸਤ ਪਟਿਆਲਾ ਦਾ ਮੁਖੀ, ਉਹ ਜਿਹੜੀ ਇਹਨਾਂ ਦੀ ਰਾਜਾ ਮਹਾਰਾਜਿਆਂ ਦੀ ਇੱਕ ਜਥੇਬੰਦੀ ਹੁੰਦੀ ਸੀ ਜਿਹਨੂੰ ਪ੍ਰਿੰਸਸ ਐਸੋਸੀਏਸ਼ਨ ਕਹਿੰਦੇ ਹੁੰਦੇ ਸੀ, ਉਹਦਾ ਪ੍ਰਧਾਨ ਸੀ। ਔਰ ਉਹਨੇ ਉਹ ਰੈਜੂਲੇਸ਼ਨ ਮੂਵ ਕੀਤਾ ਸੀ ਕਿ ਅਸੀਂ ਭਾਰਤ ਨਾਲ ਜਾਣਾ ਚਾਹੁੰਦੇ ਹਾਂ, ਲੇਕਿਨ ਤਿੰਨ ਰਿਆਸਤਾਂ, ਕਸ਼ਮੀਰ, ਤੀਸਰੀ ਜਿਹੜੀ ਹੈਗੀ ਹੈ ਹੈਦਰਾਬਾਦ, ਇਹ ਤਿੰਨ ਰਿਆਸਤਾਂ ਜਿਹੜੀਆਂ ਸੀ ਇਹਨਾਂ ਨੇ ਇੰਡੀਪੈਂਡੈਂਟ ਰਹਿਣ ਦਾ ਫੈਸਲਾ ਕਰ ਲਿਆ। ਜਿਹੜੀ ਕਸ਼ਮੀਰ ਸੀ, ਕਸ਼ਮੀਰ ਇੰਡੀਪੈਂਡੈਂਟ ਇਸ ਕਰਕੇ ਰਹਿਣ ਦਾ ਇਹਦਾ ਫੈਸਲਾ ਹੋ ਗਿਆ ਕਿਉਂਕਿ ਇਹਨਾਂ ਦੇ ਕੋਲੇ ਪਾਵਰ ਸੀ। ਲੇਕਿਨ ਦੋ ਰਿਆਸਤਾਂ ਜਿਹੜੀਆਂ ਸੀ, ਇੱਕ ਹੈਦਰਾਬਾਦ ਤੇ ਇੱਕ ਦੂਸਰੀ, ਉਹ ਦਿਮਾਗ ਚੋਂ ਨਾਂ ਨਿਕਲ ਗਿਆ ਆਜੂ ਮੇਰੇ ਯਾਦ ਹੋਣੇ, ਉਹਨਾਂ ਨੇ ਥੋੜਾ ਜਿਹਾ ਅੜਿੱਕਾ ਲਾਇਆ ਕਿ ਅਸੀਂ ਇੰਡੀਪੈਂਡੈਂਟ ਰਵਾਂਗੇ। ਲੇਕਿਨ ਉਸ ਵੇਲੇ ਦੀ ਭਾਰਤ ਸਰਕਾਰ ਨੇ ਉੱਥੇ ਰਾਏ ਸ਼ੁਮਾਰੀ ਕਰਵਾ ਲਈ, ਰਾਏ ਸ਼ੁਮਾਰੀ ਦਾ ਕਿ ਲੋਕ ਕੀ ਚਾਹੁੰਦੇ ਹੈ, ਤੇ ਲੋਕਾਂ ਦਾ ਵੱਡਾ ਹਿੱਸਾ ਇਹ ਚਾਹੁੰਦਾ ਸੀਗਾ ਕਿ ਅਸੀਂ ਇਧਰਲੇ ਪਾਸੇ ਜਾਣਾ। ਮੇਰੇ ਖਿਆਲ ਮੁਤਾਬਕ ਮੇਰੇ ਕੋਲ ਸ਼ਾਇਦ ਲਿਖਿਆ ਹੋਇਆ ਹੈ, ਮੈਂ ਲਿਖੇ ਦੇ ਉੱਤੇ ਦੱਸਣਾ ਵੀ ਉਹ ਕਿਹੜੀ ਰਿਆਸਤ ਸੀ ਤੀਜੀ ਜਿਹੜੀ ਸੀ, ਜੂਨਾਗੜ੍ਹ, ਜਿਹੜੀ ਜੂਨਾਗੜ੍ਹ ਰਿਆਸਤ ਸੀ।
ਜੂਨਾਗੜ੍ਹ।
ਹਾਂ, ਜੂਨਾਗੜ੍ਹ ਰਿਆਸਤ ਦਾ ਜਿਹੜਾ ਮਾਲਕ ਸੀ, ਰਾਜਾ ਸੀ, ਉਹਨੇ ਤਾਂ ਆਪਣਾ ਇਲਹਾਕ ਪਾਕਿਸਤਾਨ ਨਾਲ ਕਰ ਲਿਆ ਸੀ ਕਿ ਮੈਂ ਤਾਂ ਪਾਕਿਸਤਾਨ ਵਾਲੇ ਪਾਸੇ ਜਾਊਂਗਾ। ਇਹ ਦੋ ਰਿਆਸਤਾਂ ਜਿਹੜੀਆਂ ਸੀ, ਇਹ ਇੰਡੀਪੈਂਡੈਂਟ ਰਹਿ ਗਈਆਂ ਸੀ। ਜਿਹੜੀ ਹੈਦਰਾਬਾਦ ਦੀ ਰਿਆਸਤ ਸੀ, ਉਹ ਤੇ ਕਬਜ਼ਾ ਕਰ ਲਿਆ ਸੀ ਭਾਰਤ ਨੇ ਜਦੋਂ ਉਹਨਾਂ ਨੇ ਰਾਏ ਸ਼ੁਮਾਰੀ ਕਰਵਾ ਲਈ, ਲੇਕਿਨ ਕਸ਼ਮੀਰ ਤੇ ਕਬਜ਼ਾ ਨਹੀਂ ਸੀ ਹੋ ਸਕਦਾ ਕਿਉਂਕਿ ਕਸ਼ਮੀਰ ਦੀ ਲੋਕੇਸ਼ਨ ਹੈ ਜਿਹੜੀ, ਉਹ ਇੱਕ ਵੱਖਰੀ ਕਿਸਮ ਦੀ ਹੈ, ਉਹ ਉੱਪਰ ਹੈ, ਨਾਲ ਪਰਲੇ ਪਾਸੇ ਪਾਕਿਸਤਾਨ ਆ ਗਿਆ। ਪਾਕਿਸਤਾਨ ਇਹ ਚਾਹੁੰਦਾ ਸੀ ਕਿ ਕਸ਼ਮੀਰ ਉਹਨਾਂ ਦੇ ਨਾਲ ਜਿਹੜਾ ਹੈਗਾ ਮਿਲ ਜਾਵੇ, ਰਲੇਵਾਂ ਕਰ ਲਵੇ।
ਭਾਰਤ ਇਹ ਚਾਹੁੰਦਾ ਸੀ ਕਿ ਸਾਡੇ ਨਾਲ ਰਲੇਵਾਂ ਕਰ ਲਵੇ, ਲੇਕਿਨ ਭਾਰਤ ਦੀ ਜਿਹੜੀ ਉਸ ਵੇਲੇ ਦੀ ਲੀਡਰਸ਼ਿਪ ਸੀ, ਉਹ ਬੜੀ ਸਿਆਣੀ ਲੀਡਰਸ਼ਿਪ ਸੀ। ਉਹਨਾਂ ਨੇ ਕੋਈ ਧੱਕਾ ਮੁੱਕੀ ਨਹੀਂ ਕੀਤਾ। ਜਿਹੜੇ ਪਾਕਿਸਤਾਨ ਵਾਲੇ ਸੀ, ਉਹਨਾਂ ਨੇ ਕਸ਼ਮੀਰ ਨੂੰ ਹਥਿਆਉਣ ਵਾਸਤੇ ਆਪਣੀ ਰੈਗੂਲਰ ਆਰਮੀ ਦੀ ਬਜਾਏ ਉਹਨਾਂ ਨੇ ਕਬੈਲੀਆਂ ਦੇ ਭੇਸ ਵਿੱਚ ਆਪਣੇ ਕੁਝ ਲੋਕਾਂ ਨੂੰ, ਆਪਣੀ ਆਰਮੀ ਨੂੰ ਕਸ਼ਮੀਰ ਦੇ ਵਿੱਚ ਭੇਜਤਾ ਔਰ ਉਹਨਾਂ ਨੇ ਕਸ਼ਮੀਰ ਤੇ ਕਬਜ਼ਾ ਕਰਨਾ ਸ਼ੁਰੂ ਕਰਤਾ। ਅੱਜ ਕੱਲ੍ਹ ਜਿਹੜਾ ਆਕੂਪਾਈਡ ਕਸ਼ਮੀਰ ਹੈ, ਜਿਹੜਾ ਇਸ ਵੇਲੇ ਪਾਕਿਸਤਾਨ ਦੇ ਕਬਜ਼ੇ ਵਾਲਾ POK ਜਿਹਨੂੰ ਆਪਾਂ ਕਹਿ ਦਿੰਦੇ ਆ, ਉਹ ਆਜ਼ਾਦ ਕਸ਼ਮੀਰ ਕਹਿੰਦੇ ਆ, ਆਪਾਂ ਉਹਨੂੰ ਆਕੂਪਾਈਡ ਕਸ਼ਮੀਰ ਕਹਿ ਦਿੰਦੇ ਆ।
ਹਾਂਜੀ।
ਉਹਦਾ ਵੱਡਾ ਹਿੱਸਾ ਜਿਹੜਾ ਉਹ ਉਹਨਾਂ ਨੇ ਆਪਣੇ ਕਬਜ਼ੇ ਦੇ ਵਿੱਚ ਕਰ ਲਿਆ ਕਬੈਲੀਆਂ ਨੇ।
ਹਾਂਜੀ।
ਜਦੋਂ ਕਬੈਲੀਆਂ ਨੇ ਉਹ ਕਰ ਲਿਆ ਤਾਂ ਉਸ ਵੇਲੇ ਫਿਰ ਬੜੀ ਬੜੀ ਵੱਡੀ ਪ੍ਰੋਬਲਮ ਹੋ ਗਈ। ਕੀ ਹੈ ਇਹ? ਮੇਰੇ ਖਿਆਲ ਮੁਤਾਬਕ 1947 ਦੇ ਪਿਛਲੇ ਮਹੀਨਿਆਂ ਦੀ ਕਹਾਣੀ ਹੈ।
ਹਾਂਜੀ।
ਜਦੋਂ ਇਹ ਉਹਨਾਂ ਨੇ ਕਬਜ਼ੇ 'ਚ ਆਪਦੇ 'ਚ ਕਰ ਲਿਆ ਤਾਂ ਫਿਰ ਨਾਲ ਦੀ ਨਾਲ ਹੀ ਕੁਝ ਲੋਕਾਂ ਨੇ ਮਹਾਰਾਜਾ ਹਰੀ ਸਿੰਘ, ਜਿਹੜਾ ਉਸ ਵੇਲੇ ਉੱਥੇ ਦਾ ਰਾਜਾ ਸੀ, ਉਹਨੂੰ ਸਮਝਾਇਆ ਕਿ ਇਸ ਲਿਹਾਜ਼ ਦੇ ਨਾਲ ਤਾਂ ਤੁਹਾਡਾ ਕੱਖ ਵੀ ਨਹੀਂ ਬਣਨਾ, ਬਿਹਤਰ ਇਹ ਹੈ ਕਿ ਆਪਾਂ ਇਧਰਲੇ ਪਾਸੇ ਜਿਹੜਾ ਹੈਗਾ ਇੰਡੀਆ ਦੇ ਨਾਲ ਆਪਣਾ ਰਲੇਵਾਂ ਕਰ ਲਈਏ। ਫਿਰ ਇੰਡੀਆ ਦੇ ਨਾਲ ਉਹਨਾਂ ਦੀ ਨੈਗੋਸ਼ੀਏਸ਼ਨ ਚੱਲੀ। 5-7 ਦਿਨਾਂ ਦੇ ਵਿੱਚ ਹੀ ਇਹ ਸਾਰਾ ਕੁਝ ਹੋ ਗਿਆ ਤੇ ਉਸ ਨੈਗੋਸ਼ੀਏਸ਼ਨ ਦੇ ਜ਼ਰੀਏ ਇੰਡੀਆ ਨੇ ਉਹਨਾਂ ਨੂੰ ਸੁਰੱਖਿਆ ਪ੍ਰਦਾਨ ਕਰਨ ਦਾ ਫੈਸਲਾ ਕਰ ਲਿਆ, ਤਾਂ ਕਸ਼ਮੀਰ ਨੇ ਆਪਣਾ ਰਲੇਵਾਂ ਇੰਡੀਆ ਨਾਲ ਕਰ ਲਿਆ। ਅੱਜ ਕੱਲ੍ਹ ਤੁਸੀਂ ਦੇਖਿਆ ਹੋਣਾ, ਜ਼ਿਆਦਾ ਜਿਹੜਾ ਜ਼ਿਕਰ ਹੁੰਦਾ ਉਹ ਧਾਰਾ 370 ਤੇ 35 ਏ ਦਾ ਹੁੰਦਾ ਹੈ।
ਹਾਂਜੀ, ਜੋ ਮੋਦੀ ਵੱਲੋਂ।
ਧਾਰਾ 370 ਤੇ 35 ਏ ਜਿਹੜੀ ਮਹਾਰਾਜਾ ਹਰੀ ਸਿੰਘ ਨੇ ਜਦੋਂ ਰਲੇਵਾਂ ਕੀਤਾ, ਜਿਹੜੀਆਂ ਉਹਨੇ ਕੰਡੀਸ਼ਨਾਂ ਰੱਖੀਆਂ ਸੀ ਤੇ ਭਾਰਤ ਸਰਕਾਰ ਨੇ ਉਹ ਪ੍ਰਵਾਨ ਕੀਤੀਆਂ ਸੀ, ਉਹਦਾ ਕਰਕੇ ਉਹ ਧਾਰਾ 370 ਤੇ 35 ਏ ਸੀ, ਜਿਹੜੀਆਂ ਬਾਅਦ ਦੇ ਵਿੱਚ ਮੋਦੀ ਸਾਹਿਬ ਦੀ ਸਰਕਾਰ ਨੇ ਖਤਮ ਕਰਤੀਆਂ ਪਾਰਲੀਮੈਂਟ ਦੇ ਜ਼ਰੀਏ ਔਰ ਕਸ਼ਮੀਰ ਨੂੰ ਇੱਕ ਯੂਨੀਅਨ ਟੈਰੀਟਰੀ ਬਣਾਤਾ।
ਹਾਂਜੀ। ਹਾਂਜੀ।
ਕਿੱਸਾ ਕੁੱਤਾ ਜਿਹੜਾ, ਇਹ ਤਾਂ ਇਹਨਾਂ ਦੀ ਹੈਗੀ ਹਿਸਟਰੀ ਜੀ।
ਹਾਂਜੀ।
ਪਰ ਹੁਣ ਸਵਾਲ ਇਹ ਪੈਦਾ ਹੁੰਦਾ ਕਿ ਜਿਹੜੇ ਇਹਨਾਂ ਦੇ ਹੁਣ ਤੱਕ ਦੀਆਂ ਜਿਹੜੀਆਂ ਝੜਪਾਂ ਹੋਈਆਂ, ਉਹ ਬੜੀਆਂ ਝੜਪਾਂ ਹੋਈਆਂ।
ਹਾਂਜੀ।
ਇੱਕ ਤਾਂ ਉਸ ਵੇਲੇ ਹੋ ਗਈ ਸੀ, ਫਿਰ ਇੱਕ ਜਿਹੜੀ ਝੜਪ ਸਾਡੀ 1965 ਦੇ ਵਿੱਚ ਹੁੰਦੀ ਹੈ, ਉਹ 16-17 ਦਿਨਾਂ ਦੀ ਝੜਪ ਉਹ ਹੈ।
ਹਾਂਜੀ।
ਫਿਰ ਜਿਹੜੀ ਅਗਲੀ ਲੜਾਈ ਸਾਡੀ ਹੁੰਦੀ ਹੈ, ਉਹ ਹੁੰਦੀ ਹੈ 1971 ਦੇ ਵਿੱਚ।
ਹਾਂਜੀ।
1971 ਵਾਲੀ ਲੜਾਈ ਜਿਹੜੀ ਹੈਗੀ ਹੈ ਦਸੰਬਰ ਦੇ ਮਹੀਨੇ 'ਚ ਹੁੰਦੀ ਹੈ। 3 ਦਸੰਬਰ ਤੋਂ ਲੈ ਕੇ 16 ਦਸੰਬਰ 1971 ਤੱਕ ਇਹ ਲੜਾਈ ਹੁੰਦੀ ਹੈ ਔਰ ਇਸ ਲੜਾਈ ਦੇ ਵਿੱਚ, 13 ਦਿਨਾਂ ਦੀ ਲੜਾਈ ਦੇ ਵਿੱਚ ਭਾਰਤ ਨੇ ਬਹੁਤ ਕੁਝ ਖੱਟਿਆ, ਕਿਉਂਕਿ ਜੇ ਆਪਾਂ ਪਾਕਿਸਤਾਨ ਦੀ ਦੇਖੀਏ ਹੋਂਦ 1947 ਦੇ ਵਿੱਚ, ਪਾਕਿਸਤਾਨ ਇਹ ਨਹੀਂ ਜਿਹੜਾ ਅੱਜ ਵਾਲਾ ਪਾਕਿਸਤਾਨ ਹੈ, ਇੱਕ ਪਾਕਿਸਤਾਨ ਦਾ ਹਿੱਸਾ ਹੁੰਦਾ ਸੀ ਪਰਲੇ ਪਾਸੇ ਬੰਗਾਲ ਦੇ ਨਾਲ, ਜਿਹਨੂੰ ਅੱਜ ਕੱਲ੍ਹ ਬੰਗਲਾਦੇਸ਼ ਕਹਿੰਦੇ ਆ, ਇਹਨੂੰ ਉਦੋਂ ਪੂਰਬੀ ਪਾਕਿਸਤਾਨ ਕਹਿੰਦੇ ਹੁੰਦੇ ਸੀ।
ਹੂੰ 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 ਜੀ।
ਕਿਉਂਕਿ ਦੋ ਦੇਸ਼ਾਂ, ਦੋ ਸੂਬਿਆਂ ਦੀ ਵੰਡ ਹੋਈ ਹੈ 1947 'ਚ, ਜ਼ਿਆਦਾ ਨੁਕਸਾਨ ਸਾਨੂੰ ਝੱਲਣਾ ਪਿਆ।
ਹੂੰ ਹੂੰ
ਇੱਕ ਤਾਂ ਪੰਜਾਬ ਦੀ ਵੰਡ ਹੋ ਗਈ, ਦੋ ਹਿੱਸੇ ਪੰਜਾਬ ਜਿਹੜਾ ਹੈਗਾ ਉਹ ਚਲਾ ਗਿਆ ਉਧਰਲੇ ਪਾਸੇ, ਤੀਜਾ ਹਿੱਸਾ ਪੰਜਾਬ ਰਹਿ ਗਿਆ ਸਾਡੇ ਵਾਲੇ ਪਾਸੇ।
ਹਾਂਜੀ। ਜੀ।
ਇਸੇ ਤਰੀਕੇ ਬੰਗਾਲ ਦੀ ਵੰਡ ਹੋਈ ਹੈ, ਬੰਗਾਲ ਦੇ ਵਿੱਚੋਂ ਜਿਹੜਾ ਹੈਗਾ, ਜਿਹੜਾ ਪੱਛਮੀ ਹਿੱਸਾ ਉਹ ਸਾਡੇ ਕੋਲੇ ਰਹਿ ਗਿਆ ਭਾਰਤ ਦੇ ਵਿੱਚ, ਪੂਰਬੀ ਹਿੱਸਾ ਜਿਹੜਾ ਹੈਗਾ ਉਹ ਪਰਲੇ ਪਾਸੇ ਚਲਾ ਗਿਆ ਤੇ ਉਹਨੂੰ ਉਸ ਵੇਲੇ ਪੂਰਬੀ ਪਾਕਿਸਤਾਨ ਕਹਿੰਦੇ ਹੁੰਦੇ ਸੀ।
ਹਾਂਜੀ। ਹਾਂਜੀ। ਹਾਂਜੀ।
ਸੋ ਇਹ ਜਿਹੜਾ ਪੂਰਬੀ ਪਾਕਿਸਤਾਨ ਬਣ ਗਿਆ, ਇਹ ਪੱਛਮੀ ਪਾਕਿਸਤਾਨ, ਇੱਕ ਇਧਰਲੇ ਪਾਸੇ ਤੇ ਇੱਕ ਉਧਰਲੇ ਪਾਸੇ ਹੈ। ਫਰਕ ਬੜਾ ਸੀ ਇਹਨਾਂ ਦੇ ਵਾਸਤੇ। ਜਿਹੜਾ ਇਹਨਾਂ ਦਾ ਆਪਣਾ ਮੇਲ ਮਿਲਾਪ ਦਾ ਰਾਹ ਸੀ, ਉਹ ਸਮੁੰਦਰ ਸੀ। ਸਮੁੰਦਰ ਦੇ ਰਸਤੇ ਇਹ ਇੱਕ ਦੂਜੇ ਦੇ ਨਾਲ ਜਿਹੜਾ ਲੈਣ ਦੇਣ ਕਰਦੇ ਹੁੰਦੇ ਸੀ। ਹੋਇਆ ਕੀ, 1970-71 ਦੇ ਵਿੱਚ ਉੱਥੇ ਇੱਕ ਲਹਿਰ ਖੜੀ ਹੋ ਗਈ। ਉਹ ਲਹਿਰ ਉਹ ਚਾਹੁੰਦੀ ਸੀਗੀ ਕਿ ਸਾਨੂੰ ਜਿਹੜੀ ਹੈਗੀ ਹੈ, ਜਿਹੜੀ ਉਹਨਾਂ ਦੀ ਇਲੈਕਸ਼ਨ ਜਿੱਤੀ ਸੀ ਸ਼ੇਖ ਮੁਜੀਬੁਰ ਰਹਿਮਾਨ, ਉੱਥੇ ਦਾ ਜਿਹੜਾ ਇੱਕ ਬੜਾ ਪਾਪੂਲਰ ਲੀਡਰ ਸੀ, ਉਹਨੇ ਇਲੈਕਸ਼ਨ ਲੜੀ ਸੀ। ਉਸ ਇਲੈਕਸ਼ਨ ਦੇ ਵਿੱਚ ਉਸ ਬੰਦੇ ਨੂੰ ਮੈਜੋਰਿਟੀ ਮਿਲ ਗਈ, ਲੇਕਿਨ ਉਹਨੂੰ ਸਰਕਾਰ ਬਣਾਉਣ ਦੀ ਇਜਾਜ਼ਤ ਨਹੀਂ ਦਿੱਤੀ। ਪਾਕਿਸਤਾਨ ਦੀ ਸਰਕਾਰ ਨੇ ਉੱਥੇ ਬਹੁਤ ਜ਼ਿਆਦਾ ਤਸ਼ੱਦਦ ਕਰਨਾ ਸ਼ੁਰੂ ਕਰਤਾ। ਨਤੀਜਾ ਇਹ ਹੋਇਆ ਕਿ ਵੱਡੀ ਗਿਣਤੀ ਦੇ ਵਿੱਚ ਲੋਕ ਪਾਕਿਸਤਾਨ ਤੋਂ ਹਿਜਰਤ ਕਰਕੇ ਭਾਰਤ ਵਾਲੇ ਪਾਸੇ ਨੂੰ ਆਉਣੇ ਸ਼ੁਰੂ ਹੋ ਗਏ ਔਰ ਲਗਭਗ 1 ਕਰੋੜ ਲੋਕ ਇੱਥੇ ਪਹੁੰਚ ਗਏ ਸੀ। ਅੰਦਾਜ਼ਾ ਲਾਓ, 1971 ਦੇ ਵਿੱਚ 1 ਕਰੋੜ ਲੋਕ ਭਾਰਤ 'ਚ ਆ ਜਾਣ ਤੇ ਫਿਰ ਭਾਰਤ ਦੇ ਉੱਤੇ ਉਹਨਾਂ ਦਾ ਕਿੰਨਾ ਜ਼ਿਆਦਾ ਪ੍ਰੈਸ਼ਰ ਹੋਊਗਾ, ਇਹ ਕਿਸੇ ਤੋਂ ਮਤਲਬ ਸਮਝਣ ਦੀ ਲੋੜ ਨਹੀਂ, ਆਪਾਂ ਆਪ ਹੀ ਸਮਝਦੇ ਹਾਂ ਕਿ ਕੀ ਕੁਝ ਹੁੰਦਾ ਹੈ। ਸੋ ਇਹਦੇ ਤੇ ਫਿਰ ਜਿਹੜੀ ਉਸ ਵੇਲੇ ਇੱਥੇ ਇੱਕ ਮੁਕਤੀ, ਜਦੋਂ ਇਹਨਾਂ ਨੇ ਤਸ਼ੱਦਦ ਸ਼ੁਰੂ ਕਰਤਾ ਤੇ ਉੱਥੇ ਇੱਕ ਆਰਗੇਨਾਈਜੇਸ਼ਨ ਬਣ ਗਈ ਜਿਹਦਾ ਨਾਂ ਸੀ ਮੁਕਤੀ ਬਾਹਿਨੀ। ਤੇ ਮੁਕਤੀ ਬਾਹਿਨੀ ਜਿਹੜੀ ਆ ਉਹ ਜਿਹੜੀ ਆ ਆਰਮਡ ਸਟਰਗਲ ਲੜਦੀ ਹੁੰਦੀ ਸੀ। ਤਾਂ ਉਸ ਵੇਲੇ ਪਾਕਿਸਤਾਨ ਨੇ ਭਾਰਤ ਦੇ ਉੱਤੇ ਹਮਲਾ ਕਰਤਾ। ਮੇਰੇ ਯਾਦ ਆ, ਉਹ ਮੇਰੇ ਦਿਨ ਯਾਦ ਆ ਜੇ, 3 ਦਸੰਬਰ 1971 ਨੂੰ ਭਾਰਤ ਦੇ ਕਈ ਸਾਰੇ ਥਾਵਾਂ ਤੇ ਬੰਬਾਰਡਮੈਂਟ ਕਰਤੀ, ਖਾਸ ਕਰਕੇ ਹਵਾਈ ਅੱਡਿਆਂ ਤੇ। ਜਿਵੇਂ ਹੁਣ ਕੀਤੀ ਸੀ ਨਾ ਇਹਨਾਂ ਨੇ, ਹਵਾਈ ਅੱਡਿਆਂ ਨੂੰ ਟਾਰਗੇਟ ਕੀਤਾ ਸੀ, ਉਦੋਂ ਬੰਬ ਸਿੱਟੇ ਸੀ ਜਹਾਜ਼ਾਂ ਦੇ ਨਾਲ ਹਵਾਈ ਅੱਡਿਆਂ ਤੇ, ਤੇ ਉੱਥੋਂ ਜੰਗ ਦੀ ਸ਼ੁਰੂਆਤ ਹੋ ਜਾਂਦੀ ਹੈ। ਲੇਕਿਨ 13 ਦਿਨਾਂ ਬਾਅਦ ਸਾਡੀ ਪ੍ਰਾਪਤੀ ਕੀ ਰਹੀ? ਸਾਡੀ ਪ੍ਰਾਪਤੀ ਇਹ ਰਹੀ ਕਿ 13 ਦਿਨਾਂ ਦੇ ਵਿੱਚ ਵਿੱਚ ਪਾਕਿਸਤਾਨ ਦੇ ਨਾਲ ਉਹ ਹਿੱਸਾ ਤੋੜਤਾ ਇੰਦਰਾ ਗਾਂਧੀ ਨੇ, ਔਰ ਉਹਨੂੰ ਤੋੜ ਕੇ ਇੱਕ ਨਵਾਂ ਦੇਸ਼ ਬਣਾਤਾ, ਬੰਗਲਾਦੇਸ਼।
ਅੱਛਾ।
ਪੂਰਬੀ ਪਾਕਿਸਤਾਨ ਤੋਂ ਬੰਗਲਾਦੇਸ਼ ਜਿਹੜਾ ਨਵਾਂ ਦੇਸ਼ ਬਣਿਆ, ਉਦੋਂ ਸਾਡੇ ਦੇਸ਼ ਦੀ ਪ੍ਰਧਾਨ ਮੰਤਰੀ ਇੰਦਰਾ ਗਾਂਧੀ ਹੁੰਦੀ ਸੀ, ਜਿਹੜੀ ਇੱਕ ਔਰਤ ਸੀ। ਔਰ ਇੰਦਰਾ ਗਾਂਧੀ ਨੂੰ ਬਾਅਦ ਦੇ ਵਿੱਚ ਪਾਰਲੀਮੈਂਟ ਦੇ ਵਿੱਚ ਜਦੋਂ ਇੰਦਰਾ ਗਾਂਧੀ ਦੀ ਸ਼ਲਾਘਾ ਹੋ ਰਹੀ ਸੀ, ਕਾਂਗਰਸ ਨੇ ਤੇ ਕਰਨੀ ਕਰਨੀ ਸੀ, ਉਸ ਵੇਲੇ ਭਾਰਤੀ ਜਨਤਾ ਪਾਰਟੀ ਨਹੀਂ ਹੁੰਦੀ ਸੀ। ਭਾਰਤੀ ਜਨਤਾ ਪਾਰਟੀ ਤੋਂ ਪਹਿਲਾਂ ਜਨਸੰਘ ਹੁੰਦੀ ਸੀ। ਜਨਸੰਘ ਦੇ ਲੀਡਰ ਹੁੰਦੇ ਸੀ ਅਟਲ ਬਿਹਾਰੀ ਵਾਜਪਾਈ, ਤੇ ਅਟਲ ਬਿਹਾਰੀ ਵਾਜਪਾਈ ਨੇ ਪਾਰਲੀਮੈਂਟ ਦੇ ਵਿੱਚ ਇੰਦਰਾ ਗਾਂਧੀ ਦੀ ਸ਼ਲਾਘਾ ਕੀਤੀ ਸੀ। ਹੁਣ ਤੁਸੀਂ ਦੇਖੋ ਵੀ ਉਦੋਂ ਤੋਂ ਲੈ ਕੇ ਤੇ ਅੱਜ ਤੱਕ ਦਾ ਸਫ਼ਰ ਦੇਖ ਲਓ। ਅੱਜ ਜਿਹੜਾ ਹੈਗਾ, ਉਹਨਾਂ ਨੇ ਸਾਡੇ ਦੇਸ਼ ਦੇ ਵਿੱਚ ਆ ਕੇ, ਜੰਮੂ ਕਸ਼ਮੀਰ ਦੇ ਵਿੱਚ ਆ ਕੇ ਸਾਡੇ 26 ਬੰਦੇ ਮਾਰਤੇ। ਮਾਰੇ ਕੌਣ ਹੈ? ਸੈਲਾਨੀ। ਉਹਨਾਂ ਦੇ ਵਿੱਚੋਂ ਇੱਕ 26 ਸਾਡੇ ਹੋ ਗਏ ਤੇ ਇੱਕ ਜਿਹੜਾ 27ਵਾਂ ਬੰਦਾ ਹੋ ਗਿਆ, ਉਹ ਨੇਪਾਲ ਦਾ ਸੀ। ਜਿਹੜੇ 26 ਮਾਰੇ ਗਏ, ਉਹਨਾਂ 26 ਦੇ ਵਿੱਚੋਂ ਇੱਕ ਕਸ਼ਮੀਰੀ ਮੁਸਲਮਾਨ ਵੀ ਸੀ, ਜਿਹੜਾ ਇਹ ਕਹਿੰਦਾ ਸੀ ਸਾਡੇ ਮਹਿਮਾਨ ਆ, ਤੁਸੀਂ ਇਹਨਾਂ ਨੂੰ ਨਾ ਮਾਰੋ। ਜਦੋਂ ਦਹਿਸ਼ਤਗਰਦ ਉਹਨਾਂ ਨੂੰ ਮਾਰਨੋਂ ਨਾ ਹਟੇ ਤੇ ਉਹਨੇ ਇੱਕ ਦੀ ਰਾਈਫਲ ਖੋਹਣੀ ਚਾਹੀ, ਤਾਂ ਉਹਨਾਂ ਨੇ ਉਹਨੂੰ ਗੋਲੀ ਮਾਰਤੀ ਸੀ, ਉਹ ਵੀ ਬੰਦਾ ਮਰ ਗਿਆ ਸੀ। 26 ਸਾਡੇ ਤੇ ਇੱਕੋ, ਟੋਟਲ 27 ਬੰਦੇ ਮਰ ਗਏ ਸੀ।
ਸਾਡੇ ਪ੍ਰਧਾਨ ਮੰਤਰੀ ਸਾਹਿਬ ਉਸ ਵੇਲੇ ਵਿਦੇਸ਼ ਵਿੱਚ ਸੀ ਤੇ ਜਦੋਂ ਪ੍ਰਧਾਨ ਮੰਤਰੀ ਸਾਹਿਬ ਭਾਰਤ ਦੇ ਵਿੱਚ ਆਉਂਦੇ ਹੈ, ਆਉਣ ਤੋਂ ਬਾਅਦ ਇਹਨਾਂ ਨੇ ਇੱਥੇ ਆਲ ਪਾਰਟੀ ਮੀਟਿੰਗ ਰੱਖ ਲਈ, ਲੇਕਿਨ ਆਲ ਪਾਰਟੀ ਮੀਟਿੰਗ ਦੇ ਵਿੱਚ ਪ੍ਰਧਾਨ ਮੰਤਰੀ ਸਾਹਿਬ ਨਹੀਂ ਗਏ। ਇਹਨਾਂ ਨੇ ਆਉਂਦਿਆਂ ਸਾਰ ਹਵਾਈ ਅੱਡੇ ਤੇ ਇੱਕ ਮੀਟਿੰਗ ਕੀਤੀ। ਅਗਲੇ ਦਿਨ ਦੀ ਆਲ ਪਾਰਟੀ ਮੀਟਿੰਗ ਜਾਣ ਦੀ ਬਜਾਏ ਇਹ ਬਿਹਾਰ ਚਲੇ ਗਏ। ਬਿਹਾਰ ਦੇ ਵਿੱਚ ਕਿਉਂਕਿ ਇਲੈਕਸ਼ਨਾਂ ਆ ਗਈਆਂ ਅੱਗੇ, ਉੱਥੇ ਇੱਕ ਰੈਲੀ ਰੱਖੀ ਸੀ ਤੇ ਫਿਰ ਇਹ ਇਹਨਾਂ ਨੇ ਉਸ ਰੈਲੀ ਨੂੰ ਐਡਰੈਸ ਕੀਤਾ, ਜਿਹਨੂੰ ਆਪਾਂ ਕਹਿ ਸਕਦੇ ਹਾਂ ਪ੍ਰਧਾਨ ਮੰਤਰੀ ਸਾਹਿਬ ਨੇ ਇਲੈਕਸ਼ਨ ਰੈਲੀ ਨੂੰ ਜ਼ਿਆਦਾ ਤਰਜੀਹ ਦਿੱਤੀ। ਹੁਣ ਉਸ ਰੈਲੀ ਦੇ ਵਿੱਚ ਪ੍ਰਧਾਨ ਮੰਤਰੀ ਸਾਹਿਬ ਬੋਲਦੇ ਕੀ ਹੈ, ਦੇਖਣ ਵਾਲੀ ਗੱਲ ਇਹ ਹੈ। ਉੱਥੇ ਪ੍ਰਧਾਨ ਮੰਤਰੀ ਸਾਹਿਬ ਨੇ ਇਹ ਕਿਹਾ ਕਿ ਜਿਨ੍ਹਾਂ ਲੋਕਾਂ ਨੇ ਸਾਡੇ ਇਹ 26 ਬੰਦੇ ਮਾਰੇ ਹੈ, ਉਹਨਾਂ ਨੂੰ ਅਜਿਹੀ ਮਿਸਾਲੀ ਸਜ਼ਾ ਦੇਵਾਂਗੇ, ਅਜਿਹੀ ਮਿਸਾਲੀ ਸਜ਼ਾ ਦੇਵਾਂਗੇ ਕਿ ਦੁਨੀਆ ਯਾਦ ਰੱਖੂਗੀ। ਹੁਣ ਸਵਾਲ ਇਹ ਪੈਦਾ ਹੁੰਦਾ ਕਿ ਜੰਗਬੰਦੀ ਤਾਂ ਹੋ ਗਈ। ਪਹਿਲੀ ਗੱਲ ਤਾਂ ਮੈਂ ਇਹਨੂੰ ਜੰਗਬੰਦੀ ਨਹੀਂ ਕਹੂੰਗਾ, ਇਹਨੂੰ ਆਪਾਂ ਸੀਜ਼ਫਾਇਰ ਕਹਿਣ ਵਾਲੀ ਵੀ ਗੱਲ ਨਹੀਂ ਬਣਦੀ। ਸੀਜ਼ਫਾਇਰ ਉਦੋਂ ਹੁੰਦੀ ਹੈ ਜਦੋਂ ਲੜਾਈ ਸ਼ੁਰੂ ਹੋ ਜੇ। ਅਜੇ ਲੜਾਈ ਤਾਂ ਸ਼ੁਰੂ ਨਹੀਂ ਹੋਈ। ਬਕਾਇਦਾ ਤੌਰ ਦੇ ਉੱਤੇ ਨਾ ਤਾਂ ਭਾਰਤ ਨੇ ਨਾ ਪਾਕਿਸਤਾਨ ਨੇ ਇਹ ਤਾਂ ਕਿਹਾ ਹੀ ਨਹੀਂ ਕਿ ਜੰਗ ਲੱਗੀ। ਇਹ ਤਾਂ ਸਿਰਫ ਹੈ ਕਿ ਉਹਨਾਂ ਨੇ ਸਾਡੇ 26 ਬੰਦੇ ਮਾਰਤੇ, ਅਸੀਂ ਉਹਨਾਂ ਦੇ ਵਿੱਚ ਜਾ ਕੇ ਸਟ੍ਰਾਈਕ ਕਰ ਦਿੱਤੀ। ਉਹਨਾਂ ਦੇ ਜਿਹੜੇ ਹੈਗੇ ਆ ਬੰਗਾਲ, ਚਾਹੇ ਜੰਮੂ ਕਸ਼ਮੀਰ ਦੇ ਵਿੱਚ ਸੀ, ਚਾਹੇ ਪੰਜਾਬ ਦੇ ਵਿੱਚ ਸੀ, ਜਿਹੜੇ ਦਹਿਸ਼ਤਗਰਦਾਂ ਦੇ ਟਿਕਾਣੇ ਸੀ, ਉੱਥੇ ਸਾਡੀ ਫੌਜ ਨੇ ਜਾ ਕੇ ਜਿਹੜੀ ਹੈਗੀ ਹੈ ਬੰਬਾਰਡਮੈਂਟ ਕੀਤੀ, ਜੋ ਵੀ ਕੀਤਾ, ਚਾਹੇ ਮਿਜ਼ਾਈਲਾਂ ਮਾਰੀਆਂ, ਉਹ ਤਬਾਹ ਕੀਤੇ। ਭਾਰਤ ਸਰਕਾਰ ਦਾ ਇਹ ਮੰਨਣਾ ਹੈ ਕਿ ਅਸੀਂ ਉਹਨਾਂ ਦੇ ਬਹੁਤ ਸਾਰੇ ਜਿਹੜੇ ਅੱਡੇ ਆ ਤਬਾਹ ਕਰਤੇ, ਉਹਨਾਂ ਦੇ ਪੱਲੇ ਕੱਖ ਨਹੀਂ ਰਿਹਾ। ਤੇ ਜੇ ਉਹਨਾਂ ਦੇ ਪੱਲੇ ਕੱਖ ਨਹੀਂ ਰਿਹਾ ਤੇ ਫਿਰ ਉਹਨਾਂ ਨੇ ਸਾਡੇ ਵਾਲੇ ਪਾਸੇ ਡਰੋਨ ਸਿੱਟਣੇ ਸ਼ੁਰੂ ਕਰਤੇ। ਇਹ ਸਾਰਾ ਕੰਮ ਜੇ ਆਪਾਂ ਦੇਖੀਏ 3 ਦਿਨ ਚੱਲਿਆ ਤੇ 3 ਕੁ ਦਿਨਾਂ ਮਗਰੋਂ ਮਤਲਬ ਜਿਹੜੀ ਹੈਗੀ ਅਚਨਚੇਤ ਕੀ ਹੁੰਦਾ ਹੈ, ਅਚਨਚੇਤ ਸਾਡੇ ਜਿਹੜੇ ਹੈਗੇ ਟਰੰਪ ਸਾਹਿਬ, ਜਿਨ੍ਹਾਂ ਜਿਨ੍ਹਾਂ ਦੀ ਸਰਕਾਰ ਦੇ ਜਿਹੜੇ ਵੱਡੇ ਅਧਿਕਾਰੀ ਹੈ ਜਾਂ ਜਿਹੜੇ ਉਹਨਾਂ ਦੇ ਕੈਬਨਿਟ ਕੁਲੀਗ ਹੈ, ਉਹਨਾਂ ਨੇ ਪਹਿਲਾਂ ਹੀ ਕਹਿਤਾ ਸੀ ਕਿ ਸਾਡਾ ਤਾਂ ਕੋਈ ਲਾਗਾ ਦੇਗਾ ਹੀ ਨਹੀਂ। ਟਰੰਪ ਸਾਹਿਬ ਨੇ ਵੀ ਪਹਿਲਾਂ ਕਹਿਤਾ ਸੀ ਸਾਨੂੰ ਤਾਂ ਸਾਰੇ ਇੱਕੋ ਜਿਹੇ ਹੈ। ਫਿਰ ਟਰੰਪ ਸਾਹਿਬ ਦਾ ਕੱਲ ਸ਼ਾਮੀ ਟਵੀਟ ਆਉਂਦਾ ਹੈ 5:30 ਵਜੇ ਲਗਭਗ ਕਿ ਸਾਰੀ ਰਾਤ ਅਸੀਂ ਮਿਹਨਤ ਕੀਤੀ, ਉਸ ਮਿਹਨਤ ਤੋਂ ਬਾਅਦ ਭਾਰਤ ਤੇ ਪਾਕਿਸਤਾਨ ਦੋਨੋਂ ਧਿਰਾਂ ਉਹ ਜਿਹੜੇ ਹੈਗੇ ਜੰਗਬੰਦੀ ਵਾਸਤੇ ਮੰਨ ਗਏ। ਪਹਿਲਾਂ ਉਹ ਐਲਾਨ ਕਰਦੇ ਹੈ, ਫਿਰ ਜਿਹੜੇ ਹੈਗੇ ਪਾਕਿਸਤਾਨ ਵਾਲੇ ਤੇ ਅਸੀਂ ਐਲਾਨ ਕਰਦੇ ਹਾਂ। ਮਤਲਬ ਸਵਾਲ ਹੁਣ ਇਹ ਪੈਦਾ ਹੁੰਦਾ ਹੈ ਕਿ ਇੱਕ ਬਾਹਰਲੇ ਦੇਸ਼ ਦਾ ਪ੍ਰੈਜ਼ੀਡੈਂਟ, ਭਾਵੇਂ ਉਹ ਸੁਪਰ ਦੀ ਛੱਡ ਕੇ ਮਹਾ ਸੁਪਰ ਪਾਵਰ ਦਾ ਪ੍ਰੈਜ਼ੀਡੈਂਟ ਹੋਵੇ, ਉਹ ਸਾਡੇ ਮਾਮਲੇ 'ਚ ਦਖਲਅੰਦਾਜ਼ੀ ਕਿਉਂ ਕਰ ਰਿਹਾ ਔਰ ਉਹਦੀ ਦਖਲਅੰਦਾਜ਼ੀ ਅਸੀਂ ਕਿਵੇਂ ਪ੍ਰਵਾਨ ਕਰਦੇ ਹਾਂ? ਹਾਲਾਂਕਿ ਬਾਅਦ ਦੇ ਵਿੱਚ ਇਹ ਕਲੈਰੀਫਿਕੇਸ਼ਨ ਵੀ ਆਈ ਭਾਰਤ ਸਰਕਾਰ ਵੱਲੋਂ ਕਿ ਜਿਹੜੇ ਡਾਇਰੈਕਟਰ ਜਨਰਲ ਮਿਲਟਰੀ ਆਪਰੇਸ਼ਨਸ ਹੁੰਦੇ ਹੈ ਉਹ ਭਾਰਤ ਦੇ ਤੇ ਉਹਨਾਂ ਦੇ, ਉਹਨਾਂ ਨੇ ਵੀ ਆਪਸੀ ਗੱਲਬਾਤ ਕੀਤੀ ਹੈ। ਉਹ ਤੋਂ ਪਹਿਲਾਂ ਵੀ ਗੱਲਾਂ ਬਾਤਾਂ ਆਉਂਦੀਆਂ ਸੀ ਕਿ ਦੋਨੋਂ ਜਿਹੜੇ ਹੈਗੇ ਹੈ Security adviser, national security adviser India ਤੇ ਨੈਸ਼ਨਲ ਸਿਕਿਉਰਿਟੀ ਐਡਵਾਈਜ਼ਰ ਪਾਕਿਸਤਾਨ, ਉਹਨਾਂ ਦੀ ਵੀ ਆਪਸ ਵਿੱਚ ਗੱਲਬਾਤ ਹੋਈ ਹੈ। ਪਰਦੇ ਦੇ ਪਿੱਛੇ ਗੱਲਬਾਤ ਤਾਂ ਚੱਲਦੀ ਰਹਿੰਦੀ ਹੈ, ਲੇਕਿਨ ਗੱਲ ਇਹ ਹੈ ਕਿ ਇੱਕ ਜਿਹੜੀ ਤੀਜੀ ਧਿਰ, ਉਹ ਤੀਜੀ ਧਿਰ ਆ ਕੇ ਸਾਡੇ ਵਿੱਚ ਇੰਟਰਫੀਰੈਂਸ ਕਿਵੇਂ ਕਰਦੀ ਹੈ, ਵੱਡਾ ਸਵਾਲ ਇਹ ਹੈ। ਇਹਦੇ ਤੇ ਜੇ ਆਪਾਂ ਦੇਖੀਏ, ਜਦੋਂ 1971 ਦੀ ਜੰਗ ਅਸੀਂ ਜਿੱਤੀ ਹੈ, ਉਸ ਜੰਗ ਦੇ ਵਿੱਚ ਅਸੀਂ ਬਹੁਤ ਵੱਡੀ ਪ੍ਰਾਪਤੀ ਕੀਤੀ ਸੀ। ਕੱਲੀ ਇਹੀ ਨਹੀਂ ਪ੍ਰਾਪਤੀ ਕੀਤੀ ਕਿ ਅਸੀਂ ਪਾਕਿਸਤਾਨ ਦੇ ਦੋ ਟੁਕੜੇ ਕਰਤੇ, ਅਸੀਂ ਨਾਲ ਦੀ ਨਾਲ ਹੀ ਜਿਹੜਾ ਹੈਗਾ ਪਾਕਿਸਤਾਨ ਦੇ 93,000 ਫੌਜੀਆਂ ਨੂੰ, 93,000 ਫੌਜੀਆਂ ਨੂੰ ਮਜਬੂਰ ਕੀਤਾ ਕਿ ਉਹ ਭਾਰਤ ਦੇ ਸਾਹਮਣੇ ਸਰੈਂਡਰ ਕਰਨ, ਆਤਮ ਸਮਰਪਣ ਕਰ ਦੇਣ। 93,000 ਫੌਜੀਆਂ ਨੇ, ਪਾਕਿਸਤਾਨ ਦੇ ਫੌਜੀਆਂ ਨੇ ਆਪਣੇ ਜਰਨੈਲ ਮਿਸਟਰ ਨਿਆਜੀ ਦੀ ਅਗਵਾਈ ਹੇਠ ਸਾਡੇ ਜਿਹੜੇ ਭਾਰਤ ਦੇ ਲੈਫਟੀਨੈਂਟ ਜਨਰਲ ਸੀ, ਜਨਰਲ ਜਗਜੀਤ ਸਿੰਘ ਅਰੋੜਾ, ਉਹਨਾਂ ਦੇ ਸਾਹਮਣੇ ਆਤਮ ਸਮਰਪਣ ਕੀਤਾ। ਛੋਟੀ ਗੱਲ ਨਹੀਂ, ਬਹੁਤ ਵੱਡੀ ਗੱਲ ਹੈ, ਇਹ ਬਹੁਤ ਵੱਡੀ ਪ੍ਰਾਪਤੀ ਸੀ। ਨਾਲ ਹੀ ਅਸੀਂ ਉਹਦੇ ਦੋ ਟੁਕੜੇ ਕਰਤੇ ਤੇ 93,000 ਬੰਦਾ ਉਹਨਾਂ ਦਾ ਜਿਹੜਾ ਹੈਗਾ ਸੀ ਕੈਦੀ ਬਣਾ ਲਿਆ ਆਪਦਾ। ਔਰ ਬਾਅਦ ਦੇ ਵਿੱਚ ਜਿਹੜੀ ਹੈ ਫਿਰ ਸ਼ਿਮਲਾ ਸਮਝੌਤਾ ਹੁੰਦਾ ਹੈ 1972 ਦੇ ਵਿੱਚ। ਸ਼ਿਮਲਾ ਸਮਝੌਤੇ ਦੇ ਵਿੱਚ ਦੋਨਾਂ ਦੇਸ਼ਾਂ ਨੇ, ਸਾਡੇ ਵਾਲੇ ਪਾਸਿਓਂ ਦੇਸ਼ ਦੀ ਪ੍ਰਧਾਨ ਮੰਤਰੀ ਇੰਦਰਾ ਗਾਂਧੀ ਤੇ ਉਧਰਲੇ ਪਾਸਿਓਂ ਜ਼ੁਲਫਕਾਰ ਅਲੀ ਭੁੱਟੋ, ਇਹਨਾਂ ਨੇ ਇੱਕ ਸਮਝੌਤਾ ਸਹੀਬੰਦ ਕੀਤਾ। ਸਮਝੌਤੇ ਦੀਆਂ ਮੱਦਾਂ ਤਾਂ ਹੋਰ ਵੀ ਹੈ, ਲੇਕਿਨ ਉਹਦੇ ਵਿੱਚ ਇੱਕ ਮਹੱਤਵਪੂਰਨ ਮੱਦ ਇਹ ਹੈ ਕਿ ਅਤੀਤ ਦੇ ਵਿੱਚ ਜੋ ਹੋਇਆ ਸੋ ਹੋਇਆ, ਅਗਾਂਹ ਨੂੰ ਜੇ ਕੋਈ ਝਗੜਾ ਝਾਟਾ ਆਉਂਦਾ ਹੈ, ਜੇ ਕੋਈ ਮਤਭੇਦ ਪੈਦਾ ਹੁੰਦੇ ਹੈ, ਤਾਂ ਇਹਨਾਂ ਮਤਭੇਦਾਂ ਦਾ ਨਿਪਟਾਰਾ ਜਿਹੜਾ ਹੈਗਾ ਉਹ ਅਸੀਂ ਆਪਸ ਵਿੱਚ ਬੈਠ ਕੇ ਕਰਾਂਗੇ, ਕਿਸੇ ਤੀਜੀ ਤਾਕਤ ਨੂੰ ਬਰਦਾਸ਼ਤ ਨਹੀਂ ਕਰਾਂਗੇ। ਸੋ ਕੁੱਲ ਮਿਲਾ ਕੇ ਮੇਰੇ ਖਿਆਲ ਮੁਤਾਬਕ ਜਿਹੜੀ ਉਸ ਵੇਲੇ ਦੀ ਪ੍ਰਾਪਤੀ ਸੀ ਤੇ ਉਸ ਪ੍ਰਾਪਤੀ ਨੂੰ ਜੇ ਇਸ ਪ੍ਰਾਪਤੀ ਨਾਲ ਆਪਾਂ ਜੋੜ ਕੇ ਦੇਖੀਏ ਤਾਂ ਬਹੁਤ ਜ਼ਮੀਨ ਅਸਮਾਨ ਦਾ ਫਰਕ ਹੈ, ਕਿਉਂਕਿ ਇਸ ਵੇਲੇ ਜਿਹੜੀ ਹੈਗੀ ਅਸੀਂ ਖੱਟਿਆ ਕੁਛ ਨਹੀਂ, ਅਸੀਂ ਇੱਕ ਤੀਜੀ ਧਿਰ ਹੈ ਜਿਹੜੀ ਤੀਜੀ ਤਾਕਤ ਆ ਉਹਦੀ ਦਖਲਅੰਦਾਜ਼ੀ ਮੰਨ ਲਈ। ਉਸ ਵੇਲੇ ਅਸੀਂ ਜਿਹੜੀਆਂ ਦੋਨੇ, ਜਿਹੜੀ ਤੀਜੀ ਧਿਰ ਸੀ ਵੱਡੀ ਜਿਹੜੀ ਅਮਰੀਕਾ, ਉਸ ਵੇਲੇ ਅਮਰੀਕਾ ਦਾ ਪ੍ਰੈਜ਼ੀਡੈਂਟ ਨਿਕਸਨ ਹੁੰਦਾ ਸੀ। ਨਿਕਸਨ ਨੇ ਕੋਸ਼ਿਸ਼ ਕੀਤੀ ਇੰਦਰਾ ਗਾਂਧੀ ਨੂੰ ਜਰਕਾਉਣ ਦੀ, ਲੇਕਿਨ ਇੰਦਰਾ ਗਾਂਧੀ ਅੱਗੋਂ ਹੋ ਪਈ ਸੀ ਉਹਨੂੰ। ਔਰ ਨਿਕਸਨ ਨੇ ਸੱਤਵਾਂ ਬੇੜਾ ਬੰਗਾਲ ਦੀ ਖਾੜੀ ਵੱਲ ਭੇਜਣ ਦਾ ਐਲਾਨ ਕਰਤਾ ਸੀ ਕਿ ਮੈਂ ਬੰਗਾਲ ਦੀ ਖਾੜੀ 'ਚ ਆਪਣਾ ਸੱਤਵਾਂ ਬੇੜਾ ਭੇਜਦਾ ਹਾਂ। ਇੰਦਰਾ ਗਾਂਧੀ ਨੇ ਨਾਲ ਦੀ ਨਾਲ ਹੀ ਸੋਵੀਅਤ ਯੂਨੀਅਨ, ਜਿਹੜਾ ਅੱਜ ਦਾ ਰੂਸ ਹੈ, ਇਹਦਾ ਪਹਿਲਾ ਨਾਂ ਜਿਹੜਾ ਸੋਵੀਅਤ ਯੂਨੀਅਨ ਸੀ, ਉਹਦੇ ਨਾਲ ਇੱਕ ਸਮਝੌਤਾ ਕੀਤਾ। ਉਸ ਸਮਝੌਤੇ ਦੇ ਰਾਹੀਂ ਉਹਨਾਂ ਤੋਂ ਮਦਦ ਲਈ। ਉਹਨਾਂ ਦੀਆਂ ਪਣਡੁੱਬੀਆਂ ਨੇ ਜਦੋਂ ਆਪਦਾ ਸਿਰ ਤਾਂਹ ਕੱਢਿਆ ਨਾ ਹਿੰਦ ਮਹਾਸਾਗਰ 'ਚ, ਅਮਰੀਕਾ ਨੂੰ ਨਾਲ ਦੀ ਨਾਲ ਪਤਾ ਲੱਗ ਗਿਆ ਕਿ ਸਾਡੇ ਜਿਹੜੇ ਹੱਥ ਹੈ ਨਾ ਇਹ ਡਾਢਿਆਂ ਨਾਲ ਮਿਲ ਗਏ ਹੁਣ, ਔਰ ਇਹ ਸਾਨੂੰ ਇਹਦਾ ਖਮਿਆਜਾ ਭੁਗਤਣਾ ਪਊ, ਤੇ ਉਹਨਾਂ ਨੇ ਵਾਪਸ ਮੁੜ ਗਏ ਸੀ। ਇਹਦੇ 'ਚ ਮੇਰਾ ਇਹ ਮੰਨਣਾ ਵੀ ਜੇ ਕਿਤੇ ਇੰਦਰਾ ਗਾਂਧੀ ਨੇ ਦਰਬਾਰ ਸਾਹਿਬ ਤੇ ਹਮਲਾ ਨਾ ਕੀਤਾ ਹੁੰਦਾ ਤਾਂ ਸੁਰਿੰਦਰ ਜੀ, ਅੱਜ ਨਾਅਰੇ ਕੀ ਲੱਗਣੇ ਸੀ? ਅੱਜ ਨਾਅਰੇ ਲੱਗਣੇ ਹੁੰਦੇ ਸੀ ਕਿ ਐਵੇਂ ਨਹੀਂ ਦੁਨੀਆ ਪੂਜਦੀ ਇੰਦਰਾ ਤੇਰੀ ਤਸਵੀਰ ਨੂੰ, ਇਹ ਗੱਲਾਂ ਕਰ ਰਹੀਆਂ ਸੀ। ਪਰ ਹੁਣ ਕੋਈ ਕਹਿ ਨਹੀਂ ਸਕਦਾ, ਕਿਉਂਕਿ ਇੰਦਰਾ ਗਾਂਧੀ ਨੇ ਇੱਕ ਬੱਜਰ ਗੁਨਾਹ ਕਰ ਲਿਆ ਸੀ ਦਰਬਾਰ ਸਾਹਿਬ ਤੇ ਹਮਲਾ ਕਰਨ ਵਾਲਾ, ਇਸ ਕਰਕੇ ਇਹ। ਪਰ ਸਾਡੇ ਪ੍ਰਧਾਨ ਮੰਤਰੀ ਸਾਹਿਬ ਨੇ ਕੀ ਖੱਟਿਆ, ਇਹ ਮੈਨੂੰ ਸਮਝ ਨਹੀਂ ਆਉਂਦੀ।
ਇਸ ਤੋਂ ਬਾਅਦ ਜੰਗਬੰਦੀ ਤੋਂ ਬਾਅਦ ਦੂਸਰਾ ਟਵੀਟ ਟਰੰਪ ਸਾਹਿਬ ਦਾ ਆਉਂਦਾ ਹੈ ਕਿ ਅਸੀਂ ਕਸ਼ਮੀਰੀ ਮੁੱਦੇ ਤੇ ਮਿਲ ਕੇ ਕੰਮ ਕਰਾਂਗੇ। ਹਾਲਾਂਕਿ ਮੁੱਦਾ ਤਾਂ ਪਾਕਿਸਤਾਨ ਤੇ ਭਾਰਤ ਦਾ ਹੈ, ਪਰ ਤੀਸਰਾ ਦੇਸ਼ ਟਰੰਪ ਬੋਲ ਰਿਹਾ ਕਿ ਇਸ ਮੁੱਦੇ ਤੇ ਅਸੀਂ ਕਸ਼ਮੀਰੀ ਮੁੱਦੇ ਤੇ ਮਿਲ ਕੇ ਕੰਮ ਕਰਾਂਗੇ, ਉਹਦਾ ਕੀ ਕਾਰਨ ਹੈ?
ਨਹੀਂ, ਕਾਰਨ ਤਾਂ ਇਹ ਹੈ ਕਿ ਜਦੋਂ ਅਸੀਂ ਸਰੈਂਡਰ ਕਰਤਾ, ਅਸੀਂ ਜਿਹੜਾ ਸ਼ਿਮਲਾ ਸਮਝੌਤਾ ਹੈ, ਸ਼ਿਮਲਾ ਸਮਝੌਤੇ ਦੇ ਰਾਹੀਂ ਜਦੋਂ ਅਸੀਂ ਕਿਹਾ ਸੀ ਕਿ ਤੀਜੀ ਤਾਕਤ ਧਿਰ ਦੀ, ਤੀਜੀ ਤਾਕਤ ਦੀ ਵਿਚੋਲਗਿਰੀ ਪ੍ਰਵਾਨ ਨਹੀਂ, ਤੇ ਅਜੇ ਤੱਕ ਸਾਡੀ ਤਾਂ ਗੱਲਬਾਤ ਹੀ ਨਹੀਂ ਹੋਈ। ਟਰੰਪ ਸਾਹਿਬ ਦੀ ਮੋਦੀ ਸਾਹਿਬ ਨਾਲ ਆਈ ਟੂ ਆਈ ਤਾਂ ਗੱਲ ਹੀ ਨਹੀਂ ਹੋਈ, ਆਹਮਣੇ ਸਾਹਮਣੇ ਬੈਠ ਕੇ ਤਾਂ ਕੋਈ ਮੀਟਿੰਗ ਹੀ ਨਹੀਂ ਹੋਈ। ਉਹਨਾਂ ਦੀ ਟੈਲੀਫੋਨ ਤੇ ਗੱਲ ਹੋਈ ਹੈ ਜਾਂ ਉਹਨਾਂ ਦੀ ਵੀਡੀਓ ਕਾਲ ਦੇ ਰਾਹੀਂ ਗੱਲ ਹੋਈ ਹੈ, ਜਿਹਦੇ ਨਾਲ ਗੱਲ ਹੋਈ ਹੈ, ਕਿਸੇ ਵੀ ਨਾਲ ਗੱਲ ਹੋਈ ਹੋਵੇ, ਤੇ ਉਹ ਕਹਿੰਦੇ ਜੀ ਜੇ ਉਹਨਾਂ ਨੇ ਟਵੀਟ ਕਰਤਾ ਕਿ ਅਸੀਂ ਜਿਹੜੇ ਹੈਗੇ ਆ ਕਸ਼ਮੀਰ ਦਾ ਮੁੱਦਾ ਬੈਠ ਕੇ ਇਹਦਾ ਵੀ ਹੱਲ ਕੱਢਾਂਗੇ, ਇਹਦਾ ਮਤਲਬ ਹੈ ਨੰਬਰਦਾਰੀ ਉਹਨਾਂ ਨੇ ਆਪਣੇ ਹੱਥ ਲੈ ਲਈ। ਤੁਸੀਂ ਦੇਖਿਆ ਹੋਣਾ ਅੱਜ ਕੱਲ੍ਹ ਟਰੰਪ ਹੋਣਾਂ ਦਾ ਇੱਕ ਜਿਹੜਾ ਹੈਗਾ ਚਿੱਤਰ ਜਾਂ ਇੱਕ ਤਸਵੀਰ ਹੈ ਜਿਹੜੀ ਉਹ ਸੋਸ਼ਲ ਮੀਡੀਆ ਤੇ ਕਾਫੀ ਜਿਹੜੀ ਐਕਟਿਵ ਹੋਈ ਹੈ, ਜਿਹਦੇ ਵਿੱਚ ਉਹਨਾਂ ਦੇ ਸਿਰ ਦੇ ਉੱਤੇ ਪੱਗ ਬੰਨ੍ਹੀ ਹੋਈ ਹੈ।
ਸਰਪੰਚ ਸਾਹਿਬ।
ਹਾਂ, ਸਰਪੰਚ ਸਾਹਿਬ ਕਿਹਾ ਵਾ, ਕਿਉਂਕਿ ਦੁਨੀਆ ਦਾ ਸਰਪੰਚ ਹੈ ਨਾ। ਤੇ ਉੱਥੇ ਅੱਜ ਮੈਨੂੰ ਸਵੇਰੇ ਇੱਕ ਬੰਦਾ ਕਹਿੰਦਾ ਸੀ, ਕਹਿੰਦਾ ਜੀ ਤਾਂ ਫਿਰ ਸਾਡਾ ਜਿਵੇਂ ਸਾਡਾ ਚੰਨੀ ਹੁੰਦਾ ਸੀ ਉਵੇਂ ਹੀ ਹੈ। ਮੈਂ ਕੀ ਕਹਿੰਦੇ, ਘਰ ਘਰ ਚੱਲਦੀ ਇੱਕੋ ਗੱਲ, ਟਰੰਪ ਕਰਦਾ ਮਸਲੇ ਹੱਲ, ਵੀ ਇਹ ਸਰਪੰਚ ਦੇ ਸਿਰ ਦੇ ਉੱਤੇ ਪੱਗ ਬੰਨ੍ਹੀ ਵੀ ਹੈ। ਜੇ ਅਸੀਂ ਉਹਨੂੰ ਸਰਪੰਚੀ ਦੇਤੀ, ਅਸੀਂ ਉਹਨੂੰ ਕਹਿੰਦਾ ਜੋ ਮਰਜ਼ੀ ਹੈ ਕਰ, ਤੇ ਭਾਈ ਉਹ ਮਹਾਮਾਲਕ ਹੈ, ਉਹ ਮਾਲਕ ਨਹੀਂ। ਅਸੀਂ ਇਸ ਦੇਸ਼ ਦੇ ਸਾਡੇ ਜਿਹੜੇ ਪ੍ਰਭੂ ਆ ਉਹ ਇਸ ਦੇਸ਼ ਦੇ ਮਾਲਕ ਸਮਝਦੇ, ਲੇਕਿਨ ਉਹ ਮਹਾਮਾਲਕ ਸਮਝਦਾ ਕਿ ਭਾਰਤ ਤੇ ਪਾਕਿਸਤਾਨ ਦੋਨੇ ਜਿਹੜੇ ਆ ਮੇਰੇ ਮੁਤਾਬਕ ਚੱਲਣਗੇ, ਜਿਵੇਂ ਮੈਂ ਕਹੂੰਗਾ। ਪਾਕਿਸਤਾਨ ਦੀ ਹਾਲਤ ਸਾਡੇ ਨਾਲੋਂ ਮਾੜੀ ਹੈ, ਉਹ ਆਰਥਿਕ ਤੌਰ ਤੇ ਟੁੱਟਿਆ ਹੋਇਆ ਹੈ। ਆ ਹੁਣੇ ਉਹਨਾਂ ਨੇ ਜਿਹੜਾ ਵਰਲਡ ਬੈਂਕ ਤੋਂ ਕਾਫੀ ਸਾਰਾ ਜਿਹੜਾ ਜਾਂ ਇੰਟਰਨੈਸ਼ਨਲ ਮੋਨੀਟਰਿੰਗ ਫੰਡ ਤੋਂ ਕਾਫੀ ਸਾਰਾ ਕਰਜ਼ਾ ਲਿਆ, ਸ਼ਾਇਦ ਉਹ ਪੁਰਾਣੇ ਕਰਜ਼ੇ ਕੁਰਜ਼ੇ ਦੇ ਜਿਹੜੇ ਲਏ ਹੋਏ ਹੈ ਉਹਦੀ ਅਗਲੀ ਕਿਸ਼ਤ ਲਈ ਵੀ ਹੈ। ਉਹਨਾਂ ਦੀ ਡਿਪੈਂਡੈਂਸ ਉਹਦੇ ਤੇ ਬਾਹਲੀ ਹੈ, ਸਾਡੀ ਡਿਪੈਂਡੈਂਸ ਉਨੀ ਜਿਹੜੀ ਹੈ ਨਹੀਂ। ਪਰ ਜੇ ਅਸੀਂ ਸਰੈਂਡਰ ਹੀ ਕਰੀ ਜਾਵਾਂਗੇ ਕੀ ਹੈ? ਹੁਣ ਇੱਥੇ ਇੱਕ ਮਰਦ ਦਾ ਤੇ ਔਰਤ ਦਾ ਮੁਕਾਬਲਾ ਕਰ ਲਓ। ਇੰਦਰਾ ਗਾਂਧੀ ਇੱਕ ਔਰਤ ਸੀ ਜਿਹਨੇ ਨਿਕਸਨ ਨੂੰ ਕਹਿੰਦੇ ਮੈਂ ਜਾ ਜਿਹੜਾ ਕੁਝ ਕਰਨਾ ਕਰ ਲਾ, ਮੈਨੂੰ ਕੋਈ ਪਰਵਾਹ ਨਹੀਂ। ਉਹਨੇ ਇੰਦਰਾ ਗਾਂਧੀ ਦੇ ਬਾਰੇ ਦੇ ਵਿੱਚ ਨਿਕਸਨ ਨੇ ਬਹੁਤ ਅਪਸ਼ਬਦ ਬੋਲਤੇ ਸੀ, ਤੇ ਸਾਡੇ ਪ੍ਰਧਾਨ ਮੰਤਰੀ ਸਾਹਿਬ ਨੂੰ ਜੋ ਕੁਛ ਇੰਦਰਾ ਗਾਂਧੀ ਨੇ ਖੱਟ ਕੇ ਦਿੱਤਾ ਸੀ, ਇਹਨਾਂ ਨੇ ਉਹ ਵੀ ਕਹਿਤਾ ਵੀ ਤੁਸੀਂ ਦਖਲ ਦੇਣੀ ਤਾਂ ਦੇ ਲਓ। ਕਿਉਂਕਿ ਹੁਣ ਤੱਕ ਪ੍ਰਧਾਨ ਮੰਤਰੀ ਵੱਲੋਂ ਜਾਂ ਭਾਰਤ ਸਰਕਾਰ ਵੱਲੋਂ ਇਸ ਟਵੀਟ ਦੇ ਉੱਤੇ ਪ੍ਰਤੀਕਰਮ ਨਾ ਦੇਣਾ, ਇਹਦਾ ਮਤਲਬ ਇਹ ਕਿ ਫਿਰ ਅਸੀਂ ਪ੍ਰਵਾਨ ਕਰ ਲਿਆ ਸਾਰਾ ਕੁਝ ਕਿ ਜਿਵੇਂ ਕਹੋਗੇ ਮਾਈ ਬਾਪ ਅਸੀਂ ਉਵੇਂ ਹੀ ਕਰਾਂਗੇ। ਇਹ ਆਪਣੇ ਆਪ ਦੇ ਵਿੱਚ ਬਹੁਤ ਹੀ ਜਿਹੜਾ ਆਤਮਘਾਤੀ ਹੈ। ਅਸੀਂ ਤੀਜੀ ਧਿਰ ਨੂੰ ਜੇ ਆਪਣੇ ਦੇਸ਼ ਦੇ ਵਿੱਚ ਇੰਟਰਫੀਰੈਂਸ ਦੀ ਇਜਾਜ਼ਤ ਦਿੰਦੇ ਹਾਂ, ਤਾਂ ਇਹ ਦੇਸ਼ ਦੀ ਏਕਤਾ ਤੇ ਅਖੰਡਤਾ ਤੇ ਜਿਹੜੀ ਦੇਸ਼ ਦੀ ਆਪਾਂ ਕਹਾਂਗੇ ਖੁਦ ਮੁਖਤਿਆਰੀ ਹੈ, ਉਸ ਖੁਦ ਮੁਖਤਿਆਰੀ ਵਾਸਤੇ ਬਹੁਤ ਖਤਰਨਾਕ ਹੈ, ਜਿਹਨੂੰ ਅੰਗਰੇਜ਼ੀ 'ਚ ਸੋਵਰਨਿਟੀ ਕਹਿ ਦਿੰਦੇ ਹੈ। ਸਾਡੀ ਸੋਵਰਨਿਟੀ ਵਾਸਤੇ ਇਹ ਬਹੁਤ ਹੀ ਖਤਰਨਾਕ ਹੈ। ਇਹ ਤੋਂ ਬਚਣਾ ਚਾਹੀਦਾ ਸੀ, ਪਰ ਪਤਾ ਨਹੀਂ ਕਿਉਂ ਨਹੀਂ ਸਾਡੀ ਸਰਕਾਰ ਬਚਦੀ। ਅਸੀਂ ਇੰਨੇ ਡਿਪੈਂਡ ਕਿਵੇਂ ਹੋ ਗਏ ਉਹਨਾਂ ਤੇ?
ਅੱਜ ਤਾਂ ਭਾਰਤ ਜਿਹੜੀ ਹੈ ਇੱਕ ਵੱਡੀ ਤਾਕਤ ਬਣਦੀ ਜਾ ਰਹੀ ਹੈ ਔਰ ਭਾਰਤ ਨੂੰ ਜਿਹੜੇ ਹੈਗੇ ਹੈ ਹੋਰ ਲੋਕ ਵੀ ਜਿਹੜੇ ਚਾਹੁੰਦੇ ਹੈ, ਦੁਨੀਆ ਦੇ ਵਿੱਚ ਭਾਰਤ ਦੀ ਇੱਕ ਚੰਗੀ ਪੈਠ ਹੈ, ਆਬਾਦੀ ਦੇ ਪੱਖ ਤੋਂ ਵੀ ਅਸੀਂ ਵੱਡਾ ਦੇਸ਼ ਹਾਂ, ਬਹੁਤ ਪੁਰਾਣੀ ਸਾਡੀ ਡੈਮੋਕ੍ਰੇਸੀ ਹੈ ਔਰ ਜਿਹੜੀ ਸਾਡੇ ਦੇਸ਼ ਦੀ ਇੱਕ ਵਿਲੱਖਣਤਾ ਹੈ ਕਿ ਪਾਕਿਸਤਾਨ ਦੇ ਵਿੱਚ ਪਾਕਿਸਤਾਨ ਦੇ ਲੀਡਰ ਮੁਸੀਬਤ ਦੀ ਘੜੀ ਦੇ ਵਿੱਚ ਵੀ ਇੱਕ ਦੂਜੇ ਦਾ ਵਿਰੋਧ ਕਰਦੇ ਹੈ, ਲੇਕਿਨ ਭਾਰਤ ਦੀ ਇਹ ਜਿਹੜੀ ਆਪਾਂ ਖੂਬੀ ਕਵਾਂਗੇ ਕਿ ਭਾਰਤ ਦੇ ਵਿੱਚ ਜਿਹੜੇ ਵਿਰੋਧੀ ਧਿਰ ਦੇ ਲੀਡਰ ਹੈ ਉਹ ਵੀ ਜਿਹੜੀ ਹੈਗੀ ਆ ਸਰਕਾਰ ਦੇ ਨਾਲ ਖੜੇ ਹੈ। ਉਹਨਾਂ ਨੇ ਵੀ ਲਗਭਗ ਸਾਰਿਆਂ ਨੇ ਅੱਗੇ ਕਿਹਾ ਜੋ ਮਰਜ਼ੀ ਹੈ ਕਰ ਲਓ, ਅਸੀਂ ਆਪਣੇ ਦੇਸ਼ ਦੇ ਨਾਲ ਆ, ਅਸੀਂ ਦੇਸ਼ ਤੋਂ ਪਾਸੇ ਨਹੀਂ ਜਾ ਸਕਦੇ, ਸਰਕਾਰ ਜੋ ਮਰਜ਼ੀ ਕਰ ਲਈ। ਔਰ ਰਾਹੁਲ ਗਾਂਧੀ ਉਸ ਵੇਲੇ ਦੇਸ਼ ਦੇ ਵਿੱਚ ਨਹੀਂ ਸੀ, ਉਹ ਅਮਰੀਕਾ ਦੇ ਵਿੱਚ ਸੀ। ਜਦੋਂ ਇਸ ਘਟਨਾਕ੍ਰਮ ਦਾ ਪਤਾ ਲੱਗਿਆ ਤੇ ਉਹ ਨਾਲ ਦੀ ਨਾਲ ਹੀ ਛੱਡ ਕੇ ਇੱਥੇ ਆਇਆ। ਰਾਹੁਲ ਗਾਂਧੀ ਦਾ ਮੈਂ ਜ਼ਿਕਰ ਇਸ ਕਰਕੇ ਕਰਦਾ ਕਿ ਕਿਉਂਕਿ ਪ੍ਰਧਾਨ ਮੰਤਰੀ ਹਾਊਸ ਦੇ ਨੇਤਾ ਹੈ, ਉਹ ਲੋਕ ਸਭਾ ਦੇ ਨੇਤਾ ਹੈ, ਲੀਡਰ ਹੈ। ਰਾਹੁਲ ਗਾਂਧੀ ਆਪੋਜੀਸ਼ਨ ਦਾ ਲੀਡਰ ਹੈ। ਆਪੋਜੀਸ਼ਨ ਤੇ ਜਿਹੜੇ ਹੈਗੇ ਆ ਰੂਲਿੰਗ ਪਾਰਟੀ ਦੇ ਜਿਹੜੇ ਹੈਗੇ, ਉਹ ਦੋਨਾਂ ਨੂੰ ਇੱਕ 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 ਪਾਸੇ ਦਾ ਰੂਪ ਬਹੁ ਗਿਣਤੀ ਨੂੰ ਉਹ ਰਿਪਰੈਜ਼ੈਂਟ ਕਰਦੇ ਹੈ ਤੇ ਘੱਟ ਗਿਣਤੀ ਹੈ ਜਿਹੜੀ ਆਪੋਜੀਸ਼ਨਾਂ ਨੂੰ ਉਹ ਰਿਪਰੈਜ਼ੈਂਟ ਕਰਦੇ ਹੈ। ਵਿਰੋਧੀ ਧਿਰ ਦੇ ਲੀਡਰ ਵਜੋਂ ਉਹਨੇ ਆ ਕੇ ਜਿਸ ਤਰ੍ਹਾਂ ਕਿਹਾ ਕਿ ਅਸੀਂ ਤੁਹਾਡੇ ਨਾਲ ਆ, ਦੂਜੀਆਂ ਪੋਲੀਟੀਕਲ ਪਾਰਟੀਆਂ ਨੇ ਵੀ ਕਿਹਾ ਅਸੀਂ ਤੁਹਾਡੇ ਨਾਲ ਆ, ਤਾਂ ਮੇਰੇ ਖਿਆਲ ਮੁਤਾਬਕ ਇਹ ਬਹੁਤ ਵੱਡੀ ਜਿਹੜੀ ਹੈ ਸਾਡੀ ਇੱਕ ਵਿਲੱਖਣਤਾ ਹੈ, ਸਾਡੀ ਯੂਨਿਟੀ ਹੈ। ਤੇ ਜਦੋਂ ਤੁਹਾਡੇ ਨਾਲ ਦੇਸ਼ ਇਸ ਤਰ੍ਹਾਂ ਖੜੋਤਾ ਹੋਵੇ, ਸਮੁੱਚਾ ਦੇਸ਼ ਇਸ ਤਰ੍ਹਾਂ ਖੜੋਤਾ ਹੋਵੇ, ਤੇ ਸਾਡੇ ਤਾਂ ਪ੍ਰਧਾਨ ਮੰਤਰੀ ਸਾਹਿਬ ਦੀ ਛਾਤੀ 56 ਇੰਚ ਹੈ। 56 ਇੰਚ ਵਾਲੇ ਦੇ ਨਾਲ ਤੇ ਟੋਟਲ ਦੇਸ਼ ਖੜਾ ਹੋਵੇ। ਆਪਣੀ ਚੀਨ ਨਾਲ ਥੋੜਾ ਬਹੁਤੀ ਕਨਫਲਿਕਟ ਆਉਂਦੀ ਰਹਿੰਦੀ ਹੈ। ਚੀਨ ਵਾਲੀ ਕਨਫਲਿਕਟ ਵੇਲੇ ਮਤਲਬ ਆਮ ਤੌਰ ਤੇ ਆਪਾਂ ਦੇਖਿਆ ਦੇਸ਼ ਦੇ ਵਿੱਚ ਉਹ ਵੱਖ-ਵੱਖ ਆਵਾਜ਼ਾਂ ਆਉਂਦੀਆਂ ਰਹਿੰਦੀਆਂ, ਲੇਕਿਨ ਇੱਧਰਲੇ ਪਾਸੇ ਵੱਖ-ਵੱਖ ਆਵਾਜ਼ਾਂ ਨਹੀਂ ਆ, ਇੱਕੋ ਆਵਾਜ਼ ਦੇ ਵਿੱਚ ਬੋਲਿਆ ਸਾਰਾ ਦੇਸ਼। ਤੇ ਜੇ ਹੁਣ ਇਹ ਨਹੀਂ ਖੜ ਸਕਦੇ ਤਾਂ ਆਪਾਂ ਕੀ ਕਰ ਸਕਦੇ ਜੀ?
ਆਮ ਲੋਕਾਂ ਦਾ ਮੰਨਣਾ ਕਿ ਅਮਰੀਕਾ ਪਹਿਲਾਂ ਦੋਵਾਂ ਦੇਸ਼ਾਂ ਨੂੰ ਲੜਾਉਂਦਾ ਤੇ ਉਸ ਤੋਂ ਬਾਅਦ ਹਥਿਆਰ ਵੇਚਦਾ ਹੈ, ਇਸ ਬਾਰੇ ਕੀ ਕਹਿਣਾ?
ਨਹੀਂ, ਉਹ ਤਾਂ ਗੱਲ ਪੱਕੀ ਹੈ, ਸ਼ੱਕ ਹੀ ਕੋਈ ਨਹੀਂ। ਹਥਿਆਰ ਜਿਹੜੇ ਹੈਗੇ ਆ ਦੁਨੀਆ ਦੇ ਵਿੱਚ ਜਿਹੜੀਆਂ ਹਥਿਆਰ ਬਣਾਉਣ ਵਾਲੀਆਂ ਕੰਪਨੀਆਂ, ਜਿਹੜੇ ਵੱਡੇ ਕਾਰੋਬਾਰੀ ਹੈ, ਉਹ ਅਮਰੀਕਾ ਨਾਲ ਸੰਬੰਧਿਤ ਹੈ। ਕਿਸੇ ਜ਼ਮਾਨੇ ਦੇ ਵਿੱਚ ਹੁੰਦੇ ਸੀ ਅਮੀਰ, ਉਹ ਹੁੰਦੇ ਸੀ। ਅੱਜ ਜਿਹੜੇ ਅਮੀਰ ਹੈਗੇ ਉਹ ਕਾਰਪੋਰੇਟਰ ਦੀ ਸ਼ਕਲ ਦੇ ਵਿੱਚ ਹੈ। ਕਾਰਪੋਰੇਸ਼ਨਾਂ ਬਣੀਆਂ, ਉਹਦੇ ਵਿੱਚ ਕਈ ਕਈ ਹਿੱਸੇਦਾਰ ਹੈਗੇ ਹੈ। ਉੱਥੇ ਜਿਹੜੇ ਹੈਗੇ ਅਮਰੀਕਾ ਬਾਰੇ ਜਿਹੜੀ ਹੈ ਨਾ, ਜੇ ਆਪਾਂ ਦੇਖੀਏ ਤਾਂ ਅਮਰੀਕਾ ਬਾਰੇ ਇਹ ਮਸ਼ਹੂਰ ਹੈ ਕਿ ਉੱਥੇ ਜਿਹੜੀ ਇਲੈਕਸ਼ਨ ਲੜੀ ਜਾਂਦੀ ਹੈ, ਉੱਥੇ ਵੱਖ-ਵੱਖ ਲਾਬੀਆਂ ਵੱਲੋਂ ਲੜੀ ਜਾਂਦੀ ਹੈ। ਇੱਕ ਪਾਸੇ ਜੇ ਟਰੰਪ ਹੁਣੀ ਇੱਕ ਆਪਦੀ ਪਾਰਟੀ ਦੇ ਲੀਡਰ ਹੈ, ਇੱਕ ਲੌਬੀ ਇਹਨਾਂ ਦੀ ਮਦਦ ਕਰਦੀ ਹੈ, ਦੂਜੀ ਇੰਡਸਟਰੀਲਿਸਟਾਂ ਦੀ ਲੌਬੀ ਦੂਜਿਆਂ ਦੀ ਮਦਦ ਕਰਦੀ ਹੈ। ਤਾਂ ਉਹ ਕਿਉਂਕਿ ਦੋਨੇ ਧਿਰਾਂ ਜਿਹੜੀਆਂ ਹੈਗੀਆਂ ਹੈ ਤਾਂ ਉਹ ਕਾਰਪੋਰੇਟਰ, ਉਹਨਾਂ ਨੇ ਜਿਹੜਾ ਹੈਗਾ, ਜਿਹੜਾ ਉਹਨਾਂ ਦੇ ਕੋਲੇ ਪੈਸਾ, ਜੇ ਆਪਾਂ ਕਹੀਏ ਅਮਰੀਕਾ ਕੋਈ ਇੰਨਾ ਅਮੀਰ ਕਿਵੇਂ ਹੋ ਗਿਆ? ਭਾਰਤ ਨੂੰ ਤੇ ਅਮਰੀਕਾ ਨੂੰ ਜੇ ਆਪਾਂ ਕੰਪੇਅਰ ਕਰੀਏ, ਭਾਰਤ ਦਾ ਮੌਸਮ ਬਹੁਤ ਵਧੀਆ ਹੈ। ਭਾਰਤ ਦੇ ਵਿੱਚ ਕਈ ਕਿਸਮ ਦੀ ਜਿਹੜੀ ਹੈਗੀ ਹੈ ਆਪਣੀ ਜ਼ਮੀਨ ਹੈ, ਪਰ ਬੜੀ ਉਪਜਾਊ ਹੈ। ਉੱਥੇ ਮਤਲਬ ਕਾਫੀ ਸਾਰੇ ਹਿੱਸੇ ਦੇ ਵਿੱਚ ਕਈ ਕਹਿੰਦੇ ਵੀ ਇੱਕ ਇੱਕ ਫਸਲ ਮਸਾਂ ਹੁੰਦੀ ਹੈ ਸਾਲ ਵਿੱਚ ਦੀ। ਭਾਰਤ ਦੇ ਵਿੱਚ ਜ਼ਮੀਨਾਂ ਜਿਹੜੀਆਂ, ਖਾਸ ਕਰਕੇ ਪੰਜਾਬ ਵਰਗੀਆਂ ਜ਼ਮੀਨਾਂ ਤੇ ਤਿੰਨ ਤਿੰਨ ਫਸਲਾਂ ਹੁੰਦੀਆਂ।
ਤੇ ਜੇ ਅਸੀਂ ਮਤਲਬ ਅਜੇ ਤੱਕ ਡਿਵੈਲਪਿੰਗ ਕੰਟਰੀ 'ਚ ਬੈਠੇ ਆ, ਤੇ ਉਹ ਡਿਵੈਲਪਡ ਕੰਟਰੀ ਹੈ, ਉਹ ਕਾਹਦੇ ਨਾਲ ਡਿਵੈਲਪ ਹੋਏ? ਉਹ ਵੀ ਸਾਡੇ ਵਰਗਾ ਹੀ ਸੀ ਨਾ। ਉਹਨੂੰ ਜੇ ਆਪਾਂ ਦੇਖੀਏ, ਉਹ ਤਾਂ ਇੰਗਲੈਂਡ ਦਾ ਆਪ ਗੁਲਾਮ ਸੀਗਾ, ਉਹ ਵੀ ਇੰਗਲੈਂਡ ਦੀ ਇੱਕ ਬਸਤੀ ਸੀ, ਅਸੀਂ ਵੀ ਇੰਗਲੈਂਡ ਦੀ ਬਸਤੀ ਸੀ। ਤੇ ਜੇ ਅੱਜ ਉਹ ਇੰਨਾ ਨਿਕਲ ਗਿਆ ਅੱਗੇ, ਤਾਂ ਉਹਦਾ ਕਾਰਨ ਇਹ ਹੈ ਕਿ ਜਿਹੜੇ ਉੱਥੋਂ ਦੇ ਅਮੀਰ ਹੈ, ਜਿਹੜੇ ਉੱਥੋਂ ਦੇ ਥੈਲੀ ਸ਼ਾਹ ਹੈ, ਜਿਹੜੇ ਉੱਥੋਂ ਦੇ ਕਾਰਪੋਰੇਟਰ ਹੈ, ਉਹ ਤੀਜੀ ਦੁਨੀਆ ਨੂੰ ਲੁੱਟਦੇ ਹੈ। ਤੀਜੀ ਦੁਨੀਆ ਨੂੰ ਆਪਣੀ ਜਿਹੜੀ ਹੈਗੀ ਹੈ, ਜਿਹੜੀ ਉਹ ਪ੍ਰੋਡਕਟ ਕਰਦੇ ਆ, ਹਥਿਆਰ ਵਗੈਰਾ, ਉਹ ਵੇਚਦੇ ਆ ਤੇ ਉਹਦੇ ਪੈਸੇ ਲੈਂਦੇ ਆ। ਤਾਂ ਉਹਨਾਂ ਨੇ ਤਾਂ ਆਪਣੇ ਹਥਿਆਰ ਵੇਚਣੇ ਵੇਚਣੇ। ਹੁਣ ਤੁਸੀਂ ਦੇਖੋ, ਇਸ ਵੇਲੇ ਜੇ ਪਾਕਿਸਤਾਨ ਦੀ ਆਪਾਂ ਹਾਲਤ ਦੇਖੀਏ, ਪਾਕਿਸਤਾਨ ਕੋਲੇ ਹਥਿਆਰ ਤਾਂ ਹੈਗੇ ਸੀ। ਉਹਨਾਂ ਦੇ ਕੋਲੇ F-16 ਜਹਾਜ਼ ਆ ਜਿਹੜੇ ਉਹ ਅਮਰੀਕਾ ਦੇ ਦਿੱਤੇ ਹੋਏ ਹੈ। ਸਾਡੇ ਕੋਲ ਤਾਂ ਰਫੇਲ ਵਗੈਰਾ ਤੇ ਰੂਸ ਦੇ ਪੁਰਾਣੇ ਹਥਿਆਰ ਹੈ। ਰਫੇਲ ਤੁਹਾਡਾ ਤੋਂ ਲਿਆ ਆਪਾਂ, ਫਰਾਂਸ ਤੋਂ ਲਿਆ। ਉਹਨਾਂ ਕੋਲ ਤਾਂ ਬਹੁਤ ਪੁਰਾਣੇ ਉਹ ਹਥਿਆਰ ਹੈ, ਲੇਕਿਨ ਉਹਨਾਂ ਦੇ ਹਥਿਆਰਾਂ ਦੇ ਮੁਕਾਬਲਤਨ ਜਿਹੜੇ ਸਾਡੇ ਕੋਲ ਹਥਿਆਰ ਹੈ, ਜਿਵੇਂ S-400 ਹੈ, ਜਿਹੜਾ ਆਪਣਾ ਏਅਰ ਡਿਫੈਂਸ ਸਿਸਟਮ ਹੈ, ਉਸ ਏਅਰ ਡਿਫੈਂਸ ਸਿਸਟਮ ਨੇ ਸਭ ਕੁਝ ਉਹਨਾਂ ਦਾ ਬਰਬਾਦ ਕਰਤਾ। ਉਹ ਸਾਡੇ ਕੋਲੇ ਹੈਗਾ ਤੇ ਉਹਨਾਂ ਦੇ ਕੋਲੇ ਜਿਹੜਾ ਹੈਗਾ, ਸਾਡੇ ਕੋਲੇ ਰਸ਼ੀਆ ਵਾਲਾ ਤੇ ਕਾਮਯਾਬ ਹੈ, ਉਹਨਾਂ ਕੋਲੇ ਅਮਰੀਕਾ ਵਾਲਾ ਜਾਂ ਚੀਨ ਵਾਲਾ ਤਾਂ ਓਨੇ ਕਾਮਯਾਬ ਨਹੀਂ ਹੈਗੇ। ਇਹਦਾ ਮਤਲਬ ਹੈ ਕਿ ਉਹ ਹਥਿਆਰਾਂ ਦੀ ਜਿਹੜੀ ਕਮਾਈ ਹੈ, ਕਮਾਈ ਬਾਹਲੀ ਖੱਟਦੇ ਹੈ, ਉਹ ਓਨੇ ਕਾਰਆਮਦ ਹੈ ਨਹੀਂ ਜਿੰਨੇ ਕਿ ਸਾਡੇ ਕੋਲੇ ਕਾਰਆਮਦ ਹੈ। ਮੇਰੇ ਖਿਆਲ ਮੁਤਾਬਕ ਇਹੀ ਕਾਰਨ ਹੈ ਜੀ।
ਧੰਨਵਾਦ ਜੀ।